ਫਿਰ ਮੈਂ ਤੁਹਾਡੇ ਘਰ ਦੱਸੂਗਾ ਵੀ ਰਾਤ ਨੂੰ ਕੀਪੂ ਮੈਡਮ ਨਾਲ ਪੈਂਦਾ ਹੁੰਦਾ।
ਇਹ ਗੱਲਾਂ ਨੀ ਦੱਸਦੇ ਹੁੰਦੇ ਕਿਸੇ ਕੋਲ ਵੀ।
ਫਿਰ ਮੇਰੀ ਗੱਲ ਮੰਨਣੀ ਪਊ ਇੱਕ, ਮੈਂ ਦੱਸਦਾ ਨਹੀਂ ਕਿਤੇ। ਬਣ ਗਈ। ਜਦੋਂ ਮੈਡਮ ਨੇ ਕੀਪੂ ਨਾਲ ਗੱਲ ਕਰ ਲਈ, ਫਿਰ ਤਾਂ ਮੇਰੇ ਨਾਲ ਵੀ ਗੱਲ ਕਰ ਹੀ ਲਊ।
ਹੁਣ ਉਹ ਮੁੰਡੇ ਨੂੰ ਕੀ ਫਾਇਦਾ ਕੱਚੇ ਨੂੰ ਰੱਖਣ ਦਾ? ਮੇਰੇ ਬਾਰੇ ਦੱਸ ਕੀ ਖਿਆਲ ਹੈ? ਆ ਕਹਿੰਦਾ ਟਿਊਸ਼ਨ ਵਾਲੇ ਸਾਰੀ ਰਾਤ ਆਪਦੇ ਨਾਲ ਪਾਉਂਦੀ ਹੈ।
ਤੈਨੂੰ ਕਿਵੇਂ ਪਤਾ? ਤੇਰੇ ਪਿੱਛੇ ਨਾ ਮੈਂ ਕਾਤਲ ਵੀ ਕਰ ਦੂੰ, ਕਿਹੜਾ ਕੁਛ ਆਖੇਂਗੀ ਉਹ ਕਰ ਦੂੰ। ਮੈਨੂੰ ਸਾਰੀਆਂ ਗੱਲਾਂ ਸਪੋਰਟਾਂ ਮੇਰੇ ਹੱਥਾਂ 'ਚ ਆ ਗਈਆਂ।
ਮੇਰੇ ਪੈਰਾਂ ਥੱਲੇ ਹੈ ਤੇਰੇ ਵਰਗਿਆਂ ਦੇ ਤਾਂ।
ਕੋਈ
ਤੂੰ ਬੰਦਾ ਬਣ ਜਾ, ਪੈਣਗੀਆਂ ਬਹੁਤ। ਮੇਰੇ ਨਾਲ ਹੀ ਗੱਲ ਕਰਾ ਦੇ ਮੈਡਮ ਦੀ।
ਤੇ ਹੁਣ ਹੁਣ
ਮੇਰੇ ਨੇ ਟਾਂਕਾ ਫਿੱਟ ਕਰਾ ਦੇ, ਪਾਰਟੀ ਸ਼ਾਲਟੀ ਕਰ ਦਾਂਗੇ ਤੈਨੂੰ।
ਅੱਜ ਤਾਂ ਦਿਨ ਹੀ ਨਹੀਂ ਚੜ੍ਹਨ ਚ ਆਉਂਦਾ ਹੈਗਾ। ਲੈ ਕਿੰਨੀ ਗੂੜੀ ਨੀਂਦ ਚ ਸੁੱਤਾ ਪਿਆ ਹੈ। ਜਲਦੀ ਜਲਦੀ ਦਿਨ ਚੜ੍ਹ ਜਾ, ਤਾਂ ਪੂਰਾ ਚਾਅ ਚੜਿਆ ਪਿਆ ਗਾ ਮੈਨੂੰ ਤਾਂ। ਹਾਂ ਹੀ ਕਰੂਗਾ। ਮੈਂ ਤਾਂ ਕੋਈ ਮਿੱਠਾ ਵੀ ਨਹੀਂ ਲਿਆ ਕੇ ਰੱਖਿਆ ਹੈਗਾ ਵੀ ਇੰਨੀ ਖੁਸ਼ੀ 'ਚ ਮੈਂ ਮਿੱਠਾ ਵੰਡ ਦੂੰਗੀ। ਚੱਲ ਕੋਈ ਗੱਲ ਨਹੀਂ, ਦਿਨ ਤਾਂ ਚੜ੍ਹਨ ਦੇ, ਮਿੱਠਾ ਤਾਂ ਮੰਗਵਾ ਹੀ ਲੈਣਾ ਗਾ। ਕਿਰਾ ਹਾਂ ਤਾਂ ਹੋ ਜੂਗੀ, ਮੇਰੇ ਦਿਲ ਦੀ ਤਮੰਨਾ ਪੂਰੀ ਹੋ ਜੂ। ਅੱਜ ਤਾਂ ਨੀਂਦ ਵੀ ਨਹੀਂ ਆਉਂਦੀ, ਨਾ ਹੀ ਰਾਤ ਲੰਘਣ ਚ ਆਉਂਦੀ ਆ, ਸਵੇਰ ਦਾ ਇੰਤਜ਼ਾਰ ਆ। ਚੱਲ ਮੈਂ ਨਾ ਸੌਂ ਹੀ ਜਾਂਦੀ ਆ। ਆ ਕਿੱਪੂ ਕਿੱਧਰ ਗਿਆ? ਹਾਏ ਮੈਨੂੰ ਤਾਂ ਹਾਂ ਵੀ ਨਹੀਂ ਕਰੀ ਸੀਗੀ, ਉੱਠ ਕੇ ਕਿੱਧਰ ਵਗ ਗਿਆ? ਬਾਹਰ ਬਾਹਰ ਵੀ ਬੰਦ ਹੈ। ਫੋਨ ਲਾ ਕੇ ਦੇਖਾਂ। ਫੋਨ ਵੀ ਸੁੱਚ ਆਫ, ਫੋਨ ਵੀ ਨਹੀਂ ਚੱਕਦਾ ਹੈਗਾ, ਫੋਨ ਹੀ ਬੰਦ ਕਰ ਲਿਆ। ਨਾ ਮੈਨੂੰ ਦੱਸ ਕੇ ਗਿਆ ਹਾਂ ਜਾਂ ਨਾ, ਕੁਛ ਵੀ ਨਹੀਂ। ਤੇ ਤੜਕੇ ਫਰਾਰ ਹੋ ਗਿਆ ਉੱਠ ਕੇ। ਹਜੇ ਤਾਂ ਪੰਜ ਹੀ ਵੱਜੇ ਸੀ, ਮੈਂ ਤਾਂ ਸੁੱਤੀ ਪਈ ਰਹਿ ਗਈ। ਦੇਖਾਂ ਕਿਤੇ ਬਾਹਰ ਨਾ ਹੋਵੇ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ। ਤੇ ਕਿੱਪੂ ਨਹੀਂ ਆਇਆ?
ਕੀਪੂ ਜੀ?
ਹਾਂ।
ਕੀਪੂ ਦਾ ਪਤਾ ਨਹੀਂ ਕਿੱਥੇ ਗਿਆ ਜੀ। ਉਹਦੇ ਘਰੇ ਵੀ ਜਾ ਕੇ ਆਇਆ ਸੀ ਤਾਂ ਘਰੇ ਕਹਿੰਦੇ ਹੈ ਹੀ ਨਹੀਂ, ਪਤਾ ਨਹੀਂ ਕਿੱਥੇ ਗਿਆ ਸਵੇਰ ਦਾ ਹੀ।
ਫੋਨ ਨਹੀਂ ਲਾਇਆ ਤੂੰ?
ਫੋਨ ਤਾਂ ਬੰਦ ਆਈ ਜਾਂਦਾ ਜੀ ਉਹਦਾ।
ਬੰਦ ਆਈ ਜਾਂਦਾ ਨਾ, ਸਵੇਰੇ ਦੱਸ ਕੇ ਗਿਆਗਾ, ਕਾਲੀ ਕਾਲੀ ਚ ਵਗ ਗਿਆ।
ਹਾਂ ਜੀ। ਸਵੇਰੇ ਤੁਹਾਡੇ ਨਾਲ ਸੀ, ਰਾਤ ਤੁਹਾਡੇ ਨਾਲ ਪਿਆ ਸੀ।
ਨਹੀਂ ਨਹੀਂ, ਵੈਸੇ ਕਹਿੰਦੀ ਆ।
ਹੁਣ ਤੁਸੀਂ ਕਹੀ ਤਾਂ ਜਾਂਦੇ ਹੋ, ਸਵੇਰੇ ਦੱਸ ਕੇ ਨਹੀਂ ਗਿਆ।
ਨਹੀਂ ਨਹੀਂ, ਆਈ ਕਹਿੰਦੀ ਆ, ਮੈਂ ਕਿਹਾ ਸਵੇਰੇ ਮੈਂ ਵੀ ਫੋਨ ਲਾਇਆ ਸੀ, ਮੈਨੂੰ ਕੰਮ ਸੀਗਾ ਨਾ।
ਨਾ ਪਤਾ ਹੀ ਆ ਜੀ ਮੈਨੂੰ ਕਿਹੜਾ ਕੰਮ ਸੀ। ਕੱਪੜੇ ਚੇਂਜ ਹੁੰਦੇ ਆ ਉਹਦੇ ਰੋਜ਼, ਮੈਂ ਦੇਖਦਾ।
ਓਹੋ,
ਰਾਤ ਨੂੰ ਕੋਈ ਹੋਰ ਹੁੰਦੇ ਆ, ਸਵੇਰੇ ਕੋਈ ਹੋਰ ਹੁੰਦੇ ਆ।
ਤੂੰ ਥੋੜਾ ਜਿਹਾ ਜ਼ਿਆਦਾ ਨਹੀਂ ਮਸਤ ਗਿਆ ਹਨਾ? ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇਗੇ, ਠੀਕ ਹੈ?
ਮੈਂ ਤਾਂ ਕਿੱਥੇ, ਪਤਾ ਹੀ ਹੈ ਜੀ ਮੈਨੂੰ ਸਾਰਾ ਕੁਝ ਤੁਹਾਡਾ। ਦੱਸ ਤਾਂ ਕੀਪੂ ਨਾਲ ਕੀ ਕੀਤਾ ਜੀ ਰਾਤ?
ਓਹੋ, ਜਦੋਂ ਮੈਂ ਕਹੀ ਦਿੱਤਾ ਵੀ ਕੋਈ ਗੱਲ ਨਹੀਂ ਸੀਗੀ, ਹਜੇ ਕੀਪੂ ਹੈ ਹੀ ਨਹੀਂ ਸੀ ਇੱਥੇ।
ਹੈਗਾ ਸੀ, ਮੈਂ ਰਾਤ ਦੇਖਿਆ ਆਉਂਦਾ ਜੀ। ਮੈਂ ਕਿਹਾ ਤੁਹਾਡੇ ਕੋਲ ਹੀ ਹੋਊਗਾ, ਘਰੇ ਹੈ ਹੀ ਨਹੀਂ ਗਿਆ।
ਮੈਂ ਨਾ ਤੇਰੇ ਘਰੇ ਦੱਸੂਗੀ ਵੀ ਇਹੋ ਜਿਹੀਆਂ ਗੱਲਾਂ ਕਰਦਾ ਹੁੰਦਾ ਹੈਗਾ, ਛੋਟਾ ਜਿਹਾ ਹੈਗਾ ਹਜੇ।
ਫਿਰ ਮੈਂ ਤੁਹਾਡੇ ਘਰ ਦੱਸੂਗਾ ਵੀ ਰਾਤ ਨੂੰ ਕੀਪੂ ਮੈਡਮ ਨਾਲ ਪੈਂਦਾ ਹੁੰਦਾ।
ਐ ਨਹੀਂ ਕਰਦੇ ਹੁੰਦੇ ਪੁੱਤ, ਸਿਆਣਾ ਬਣੀਦਾ ਹੁੰਦਾ ਹੈਗਾ, ਇਹੋ ਜਿਹੀਆਂ ਗੱਲਾਂ ਨਹੀਂ ਦੱਸਦੇ ਹੁੰਦੇ ਕਿਸੇ ਕੋਲ ਵੀ।
ਫਿਰ ਮੇਰੀ ਗੱਲ ਮੰਨਣੀ ਪਊ ਇੱਕ, ਮੈਂ ਦੱਸਦਾ ਨਹੀਂ ਕਿਤੇ।
ਤੇਰੀ ਗੱਲ ਕੀ ਮੰਨਣੀ ਪਊ ਮੈਨੂੰ?
ਮੇਰੀ ਫੀਸ ਮਾਫ ਕਰਨੀ ਪਊਗੀ।
ਅੱਛਾ, ਕੋਈ ਗੱਲ ਨਹੀਂ, ਫੀਸ ਮਾਫ ਕਰ ਦੂੰਗੀ।
ਤੇ ਮੈਂ ਰੋਜ਼ ਤੇ ਆਉਂਗਾ ਤਾਂ ਪੜ੍ਹਨਾ, ਪਰ ਖੇਡੂੰਗਾ, ਪੜ੍ਹਦਾ ਨਹੀਂ।
ਨਾ ਪੁੱਤ, ਪੜ੍ਹਾਈ ਬਿਨਾਂ ਕੀ ਬਣਨਾ ਬੇਟਾ?
ਫਿਰ ਮੈਂ ਦੱਸੂਗਾ।
ਚੰਗਾ ਚੱਲ ਕੋਈ ਗੱਲ ਨਹੀਂ, ਦੋ ਘੰਟੇ ਟਿਊਸ਼ਨ ਲਗਾ ਲੈਣਾ, ਇੱਕ ਘੰਟਾ ਪੜ੍ਹਾਈ, ਇੱਕ ਘੰਟਾ ਖੇਡ ਲਿਆ ਕਰੀ।
ਹੂੰ ਨਾ, ਅੱਧਾ ਘੰਟਾ ਪੜ੍ਹਾਈ।
ਚੱਲ ਤੇਰੀ ਮਰਜ਼ੀ, ਅੱਧਾ ਘੰਟਾ ਪੜ੍ਹਾਈ ਕਰ ਲਿਆ ਕਰੀ, ਠੀਕ ਆ?
ਠੀਕ ਆ।
ਫੀਸ ਵੀ ਤੇਰੀ ਮਾਫ ਹੈਗੀ, ਪਰ ਕਿਸੇ ਕੋਲੇ ਗੱਲ ਨਹੀਂ ਕਰਨੀ ਹੈਗੀ।
ਹਾਂ
ਹੁਣ ਤੂੰ ਐਂ ਕਰ ਤੇ ਕਿਤਾਬਾਂ ਤਾਂ ਫੜਾ ਦੇ ਮੈਨੂੰ, ਆ ਕੇ ਲਾਈ ਟਿਊਸ਼ਨ।
ਹਾਂਜੀ।
ਪਹਿਲਾਂ ਤੂੰ ਕੀਪੂ ਨੂੰ ਲਿਆ ਸੱਦ ਕੇ, ਕਿੱਥੇ ਆ?
ਕਿਉਂ ਜੀ, ਕੀਪੂ ਨਾਲ ਕੀ ਕਰਨਾ?
ਇਹੋ ਜਿਹੀ ਗੱਲ ਨਹੀਂ ਕਰਦੇ ਹੁੰਦੇਗੇ। ਕੀਪੂ ਨਾਲ ਕੁਛ ਨਹੀਂ ਕਰਨਾ ਹੈਗਾ, ਕੀਪੂ ਨੂੰ ਵੀ ਪੜਾਉਣਾਗਾ, ਉਹਦਾ ਹੋਰ ਵੀ ਮੇਰੇ ਪਰਸਨਲ ਕੰਮ ਨੇਗੇ, ਉਹਨੂੰ ਕੰਮ ਧੰਦਾ ਤੈਨੂੰ ਪਤਾ ਨਾ ਮੈਂ ਰੱਖ ਲੈਣੀ ਹੁੰਦੀ ਆ, ਇੱਥੇ ਕੰਮ ਕਰਵਾਉਣੀ ਆ ਤਾਂ।
ਹਾਂ, ਇਹ ਪਤਾ ਮੈਨੂੰ, ਰਾਤ ਨੂੰ ਕੰਮ ਕਰਦਾ ਹੁੰਦਾ ਜੀ ਉਹ ਉਹ ਬੈੱਡਾਂ ਦੇ ਕਮਰੇ 'ਚ ਜਾ ਕੇ ਨਾ।
ਹਾਂ, ਤਾਂ ਕਰਕੇ ਤੂੰ ਚੁੱਪ, ਮੂੰਹ ਬੰਦ ਰੱਖਾ ਵਾ। ਤੈਨੂੰ ਮੈਂ ਕਹਿ ਤਾ ਤੇਰੀ ਫੀਸ ਮਾਫ ਹੈ, ਕਿਸੇ ਕੋਲੇ ਕੋਈ ਗੱਲ ਨਹੀਂ ਕਰਨੀ, ਨਹੀਂ ਫਿਰ ਮੈਂ ਤੇਰੇ ਘਰੇ ਦੱਸੂਗੀ, ਠੀਕ ਹੈ?
ਹਾਂ, ਠੀਕ ਹੈ। ਠੀਕ ਹੈ ਜੀ।
ਆਪਦੇ ਪੈਸੇ ਫੀਸ ਵਾਲੇ ਰੱਖ ਲਈ ਕੋਲੇ, ਕੁਛ ਮਰਜ਼ੀ ਕਰੀ,
ਹਾਂ ਜੀ, ਮੈਂ ਤਾਂ ਫੋਨ ਲੈ ਕੇ ਆਉਣੀ ਨਵਾਂ।
ਕੁ- ਕੁਛ ਮਰਜ਼ੀ ਲੈ ਆਈ, ਠੀਕ ਆ? ਫੋਨ ਲਿਆਉਣਾ ਫੋਨ ਲਿਆਈ, ਕੁਛ ਮਰਜ਼ੀ ਕਰੀ, ਪਰ ਤੂੰ ਆਪਦਾ ਮੂੰਹ ਬੰਦ ਰੱਖ, ਠੀਕ ਆ?
ਹਾਂ,
ਜੇ ਹੁਣ ਤੈਨੂੰ ਪਤਾ ਲੱਗ ਹੀ ਗਿਆ, ਤੂੰ ਐਂ ਕਰ, ਭੱਜਿਆ ਜਾ ਹੁਣ, ਦੋਨੇ ਪੈਰਾਂ ਤੇ ਜਾਈ ਉੱਡਿਆ ਤੇ ਕੀਪੂ ਨੂੰ ਭਾਲ ਕੇ ਲਿਆ, ਫੋਨ ਉਹਦਾ ਬੰਦ ਹੈ।
ਠੀਕ ਹੈ ਜੀ। ਠੀਕ ਆ ਜੀ, ਬਸ ਮੈਂ ਕਿਸੇ ਨੂੰ ਨਹੀਂ ਦੱਸਦਾ ਗਾ। ਹਾਂਜੀ, ਬਸ ਮੈਂ ਲਿਆਉਂਦਾ ਜੀ ਕੀਪੂ ਨੂੰ ਭਾਲ ਕੇ ਜੀ।
ਜੇ ਜਲਦੀ ਜਾ ਲਿਆ ਜਾ ਕੇ।
ਕਿਤਾਬਾਂ ਦੇ ਦਿਓ ਜੀ।
ਨਾ ਲੈ ਕੇ ਜਾਏਗਾ?
ਹਾਂਜੀ।
ਚੱਲ ਲੈ ਜਾ, ਜਲਦੀ ਆ ਜੀ ਫਿਰ, ਲੈ ਕੇ ਆਈ ਕੀਪੂ ਨਾਲ, ਠੀਕ ਹੈ?
ਠੀਕ ਹੈ ਜੀ। ਹਾਂਜੀ, ਬਸ ਮੈਂ ਆ ਗਿਆ ਜੀ।
ਜਾ ਭੱਜ।
ਠੀਕ ਹੈ ਜੀ। ਲੈ ਭਈਆ, ਤਾਂ ਗੱਲ ਹੀ ਬਣ ਗਈ। ਜਦੋਂ ਮੈਡਮ ਨੇ ਕੀਪੂ ਨਾਲ ਗੱਲ ਕਰ ਲਈ, ਫਿਰ ਤਾਂ ਮੇਰੇ ਨਾਲ ਵੀ ਗੱਲ ਕਰ ਹੀ ਲਊ। ਦੇਖਦੇ ਆਂ ਫੋਨ ਮਾਰ ਕੇ। ਨਹੀਂ ਦੋ ਚਾਰ ਡਰਾਬੇ ਹੋਰ ਦੇ ਦਾਂਗੇ, ਕਹਿੰਦਾਂਗੇ ਦੱਸਾਂਗੇ ਸਾਰੇ ਪਿੰਡ 'ਚ। ਚੱਲ ਪਹਿਲਾਂ ਕੀਪੂ ਨੂੰ ਲਿਆਈਏ ਭਾਲ ਕੇ, ਉਹਨੂੰ ਫਰਮਾਇਸ਼ ਪਾਉਂਦੇ ਆ, ਉਹਨੂੰ ਕਹਿੰਦੇ ਆ। ਚੱਲ।
ਆਏ, ਅੱਜ ਤਾਂ ਵਧੀਆ ਛੁੱਟੀ ਮਿਲ ਗਈ ਸਨੇਹਾ, ਘਰ ਜਾ ਕੇ ਖੇਡਾਂਗੇ। ਕਿੱਧਰ ਜਾਣਾ ਬਈ?
ਮੈਂ ਤਾਂ ਕੇਜੇ ਕੇ ਘਰੇ ਜਾ ਕੇ ਆਉਣਾ ਯਾਰ।
ਕੇਜੇ ਕੇ?
ਹੂੰ।
ਉਹ ਤਾਂ ਹੈ ਨਹੀਂ ਘਰੇ, ਤਾਂ ਬਾਹਰ ਰਹਿੰਦਾ।
ਬਾਹਰ ਹੈ?
ਤੇ ਹੋਰ।
ਉਹ ਮੈਨੂੰ ਕੰਮ ਸੀ ਉਹਦੇ ਚੱਕਰ, ਚੱਲ ਮੈਂ ਜਾ ਕੇ ਆਉਣਾ ਇਹਨਾਂ ਦੇ ਘਰੇ। ਤੂੰ ਤੂੰ ਆ ਤੂੰ ਕਾਪੀਆਂ ਕਿੱਧਰ ਲਈ ਫਿਰਦਾ ਹੈਗਾ?
ਅੱਛਾ, ਮੈਂ ਤਾਂ ਟਿਊਸ਼ਨ ਲੱਗਿਆ ਕੇਜੇ ਦੇ ਘਰ ਵਾਲੀ ਕੋਲ, ਮੈਡਮ ਆ ਮੇਰੀ ਟਿਊਸ਼ਨ ਵਾਲੀ ਉਹ।
ਅੱਛਾ। ਅੱਛਾ।
ਮੈਂ ਗੱਲ ਦੱਸਾਂ ਇੱਕ ਬਈ ਤੈਨੂੰ, ਅੱਗੇ ਦੱਸੀ ਤਾਂ ਹੈ ਨਹੀਂ ਕਿਸੇ ਨੂੰ।
ਹਾਂ, ਦੱਸ। ਚੱਲ ਦੱਸ।
ਉਹ ਆ ਨਾ ਜਿਹੜਾ ਕੀਪੂ ਮੇਰੇ ਨਾਲ ਮੁੰਡਾ ਪੜਦਾਗਾ, ਇੱਥੋਂ ਗਵਾਂਢ ਚ ਹੀ ਉਹਨਾਂ ਦੇ।
ਅੱਛਾ। ਅੱਛਾ।
ਤੇ ਉਹ ਨਾ ਮੈਡਮ ਨਾਲ ਸਾਰੀ ਰਾਤ ਸੁੱਤਾ ਪਿਆ ਰਹਿੰਦਾ ਉਹਦੇ ਕਮਰੇ 'ਚ ਹੀ।
ਅੱਛਾ, ਤੂੰ ਲੁੱਕ ਕੇ ਦੇਖਦਾ ਨੂੰ?
ਮੈਂ ਤਾਂ ਕੋਠੇ ਤੇ ਦੇਖਦਾ ਹੁੰਦਾ, ਸਾਡਾ ਘਰ ਨਾਲ ਤਾਂ ਹੈਗਾ।
ਅੱਛਾ। ਠੀਕ ਹੈ।
ਤੇ ਮੈਂ ਆ ਰਾਤ ਕੱਲ੍ਹ ਦੇਖਿਆ ਸੀਗਾ, ਰਾਤ ਆਈ ਜਾਂਦਾ ਸੀਗਾ, ਕੱਪੜੇ ਤੇ ਉਹਦੇ ਹੋਰ ਪਾਏ ਸੀ।
ਅੱਛਾ।
ਹਾਂ, ਤੇ ਬਾਅਦ ਚ ਜਦੋਂ ਮੈਂ ਤੜਕੇ ਜਾਂਦਾ ਦੇਖਿਆ ਉਹਨਾਂ ਦੇ ਘਰੋਂ, ਨਾਲੇ ਕਹੀ ਜਾਂਦਾ ਸੀ ਅੱਜ ਤਾਂ ਨਜ਼ਾਰਾ ਆ ਗਿਆ।
ਅੱਛਾ।
ਤੇ ਨਾਲੇ ਉਹ ਕੱਪੜੇ ਵੀ ਬਦਲੇ ਹੋਏ, ਉਹਦਾ ਕੇਜੀ ਵਾਲੇ ਕੱਪੜੇ ਪਾ ਰੱਖੇ।
ਚੱਲ ਠੀਕ ਹੈ, ਮੈਂ ਤਾਂ ਇਹ ਕੋਈ ਨਹੀਂ, ਮੈਂ ਜਾ ਕੇ ਆਉਣਾ ਇਹਨਾਂ ਦੇ ਘਰੇ।
ਹਾਂ,
ਮੈਂ ਕਰਦਾ ਕੋਈ ਗੱਲ ਗੱਲਬਾਤ ਕਿ ਜੇ ਹੋਊਗਾ ਘਰੇ ਕਿ ਨਹੀਂਗਾ।
ਨਾ ਹੈ ਨਹੀਂ, ਉਹ ਤਾਂ ਬਾਹਰ ਆ ਗਿਆ, ਸ਼ਹਿਰ ਚ ਰਹਿੰਦਾ ਕਿਤੇ।
ਅੱਛਾ। ਉਹ ਮੇਰੀ ਗੱਲ ਸੁਣ, ਤੂੰ ਇਹੋ ਜਿਹੀਆਂ ਗੱਲਾਂ ਪੁੱਤ ਸੋਚਣ ਵਾਲਾ ਨਹੀਂ ਹੋਇਆ ਜੀ।
ਹੂੰ,
ਕੋਈ ਨਹੀਂ, ਦਿਮਾਗ ਉਹ ਰੱਖਿਆ ਕਰ, ਠੀਕ ਹੈ?
ਠੀਕ ਆ, ਮੈਂ ਤਾਂ ਠੀਕ ਹੀ ਆ ਦਿਮਾਗ।
ਹਾਂ, ਉਮਰ ਤਾਂ ਦੇਖ ਲੈ ਤੇਰੀ, ਇਹੋ ਨਾ ਕਾ ਕੰਮ ਕਰਿਆ ਕਰ।
ਠੀਕ ਆ।
ਮੇਰਾ ਸ਼ੇਰ।
ਹੂੰ, ਮੈਨੂੰ ਕਹਿੰਦਾ ਇਹੋ ਜਿਹਾ ਕੰਮ ਨਾ ਕਰਿਆ ਕਰ, ਤੇਰੇ ਨਾਲ ਟੱਪਿਆ ਹੋਇਆ ਹੀ ਆ ਮੈਂ।
ਕੀ ਕਰਾਂ, ਆਹ ਕੈਂਪਰ ਜਿਹਾ ਨਾ ਫੇਰ ਹੀ ਚੱਕੂੰਗੀ।
ਹੋਰ ਭਰਜਾਈ ਠੀਕ ਆ?
ਹਾਂਜੀ ਬਈ, ਵਧੀਆ ਠੀਕ ਠਾਕ, ਤੁਸੀਂ ਦੱਸੋ?
ਹੋਰ
ਵਧੀਆ, ਕਿਵੇਂ ਆਏ ਸੀ?
ਬਸ ਮੈਂ ਤਾਂ ਤੇ ਕੇਜੇ ਕੋਲੇ ਆਇਆ ਸੀਗਾ।
ਅੱਛਾ, ਉਹ ਤਾਂ ਫਿਰ ਡਿਊਟੀ ਗਏ ਹੋਏ ਆ, ਹੈ ਨਹੀਂ ਗਏ।
ਅੱਛਾ।
ਹਾਂ, ਫਿਰ ਉਹ ਤਾਂ ਕਾਫੀ ਟਾਈਮ ਤੋਂ ਮੁੜਦੇ ਹੁੰਦੇ ਹੈਗੇ, ਵੀ ਦੂਰ ਆ ਗਈ ਨਾ ਉਹਦੀ ਜੌਬ ਲੱਗੀ ਹੋਈ, ਉਧਰ ਦੂਰ ਕਰਕੇ ਆਉਂਦੇ ਨਹੀਂਗੇ।
ਹੂੰ।
ਮੈਂ ਤਾਂ ਚਲ ਕੋਈ ਗੱਲ ਨਹੀਂ, ਤੈਨੂੰ ਫਿਰ ਸੁਨੇਹਾ ਲਾ ਦੂੰ।
ਹੋਰ ਠੀਕ ਠਾਕ ਆ ਭਰਜਾਈ?
ਹਾਂ ਹਾਂ, ਵਧੀਆ ਠੀਕ ਠਾਕ। ਤੁਸੀਂ ਇੱਧਰ ਨੂੰ ਕਿੱਧਰ ਨੂੰ ਜਾਂਦੇ ਹੋਗੇ ਜਦੋਂ ਕਹੀ ਦਿੱਤਾ ਵੀ ਹੈ ਨਹੀਂ ਗੇ?
ਕੋਈ ਗੱਲ ਨਹੀਂ, ਗੱਲ ਬਹਿ ਕੇ ਕਰ ਲੈਂਦੇ ਆ। ਮੈਂ ਇੱਕ ਗੱਲ ਸੁਣੀ ਹੈਗੀ, ਉਹੀ ਪੁੱਛਣਾ ਹੈ।
ਐ ਗੱਲ ਸੁਣੀ?
ਹਾਂ।
ਕੀ ਪੁੱਛਣਾ ਸੀਗਾ ਇਹ ਜਿਹਾ?
ਆ ਜਾਓ, ਆਪਾਂ ਬਹਿ ਕੇ ਕਰਦੇ ਆ।
ਹਾਂਜੀ, ਦੱਸੋ।
ਇਹ ਗੱਲ ਸੁਣੀ ਸੀਗੀ ਵੀ ਇੱਥੇ ਸਾਰੀ ਸਾਰੀ ਰਾਤ ਟਿਊਸ਼ਨ ਤੇ ਜਵਾਕ ਪੜ੍ਹਾਈ ਜਾਂਦੇ।
ਇਹਦਾ ਕੀ ਮਤਲਬ ਹੋਇਆ ਕਹਿਣ ਦਾ? ਸਾਰੀ ਰਾਤ ਮੈਂ ਕਿਉਂ ਟਿਊਸ਼ਨ ਤੇ ਪੜ੍ਹਾਉਂਗੀ? ਟਿਊਸ਼ਨ ਸ਼ਾਮ ਨੂੰ ਆਉਂਦੇ ਆ ਬੱਚੇ, ਦੋ ਘੰਟੇ ਲਾ ਕੇ ਮੁੜ ਜਾਂਦੇ ਆ। ਤੁਹਾਡਾ ਕੀ ਮਤਲਬ ਹੋਇਆਗਾ? ਬੱਚੇ ਸ਼ਾਮ ਨੂੰ ਉਹ ਚਲੇ ਜਾਂਦੇ ਆ ਕਿ ਦੋ ਘੰਟੇ ਟਿਊਸ਼ਨ ਪੜ੍ਹ ਕੇ।
ਮੇਰੀ ਗੱਲ ਮੇਰੀ ਗੱਲ ਸੁਣੋ, ਉਹ ਮੁੰਡੇ ਨੂੰ ਕੀ ਫਾਇਦਾ ਕੱਚੇ ਨੂੰ ਰੱਖਣ ਦਾ? ਮੇਰੇ ਬਾਰੇ ਦੱਸ ਕੀ ਖਿਆਲ ਹੈ?
ਇਹ ਤੁਸੀਂ ਕੀ ਬਦਤਮੀਜ਼ੀ ਵਾਲੀ ਗੱਲ ਕਰ ਰਹੇ ਹੋਗੇ?
ਬਦਤਮੀਜ਼ੀ ਵਾਲੀ ਕੀ ਗੱਲ ਹੈ?
ਬੱਚੇ ਆਉਂਦੇ ਆ ਕਿ ਟਿਊਸ਼ਨ ਤੇ ਆਉਂਦੇ, ਪੜ੍ਹ ਕੇ ਚਲੇ ਜਾਂਦੇ ਆ, ਕਿ ਤੁਹਾਨੂੰ ਕੀ? ਮੇਰੀ ਨਿੱਜੀ ਜ਼ਿੰਦਗੀ, ਮੈਂ ਕੁਛ ਮਰਜ਼ੀ ਕਰਾਂ ਨਾ ਕਰਾਂ, ਇਹਦੇ 'ਚ ਤੁਸੀਂ ਕਿਉਂ ਇੰਟਰਫੇਅਰ ਕਰ ਰਹੇ ਹੋ ਆ ਕੇ?
ਮੈਂ ਫਿਰ ਕੇਜੇ ਕੋਲੇ ਗੱਲ ਕਰੂੰਗਾ ਇਹ।
ਫਿਰ ਕਰ ਦੋ, ਇਹਦੇ 'ਚ ਮੈਨੂੰ ਕੋਈ ਡਰ ਹੈਗਾ?
ਮੇਰੀ ਜ਼ਿੰਦਗੀ ਹੈ ਕਿ ਮੈਂ ਕਿਸੇ ਨੂੰ ਮਰਜ਼ੀ ਘਰੇ ਬੁਲਾਵਾਂ, ਚਾਹੇ ਦਿਨ ਨੂੰ ਬਿਠਾਵਾਂ, ਚਾਹੇ ਰਾਤ ਨੂੰ ਬਿਠਾਵਾਂ, ਦਿਨੇ ਟਿਊਸ਼ਨ ਲਾਵਾਂ, ਰਾਤ ਲਾਵਾਂ ਟਿਊਸ਼ਨ, ਤੁਹਾਨੂੰ ਤਾਂ ਕੋਈ ਦਿੱਕਤ ਹੀ ਨਹੀਂ ਹੋਣੀ ਚਾਹੀਦੀ।
ਸੋਚ ਲਓ ਇੱਕ ਵਾਰ।
ਮੈਂ ਕੀ ਸੋਚਣਾਗਾ, ਚੁੱਪ ਕਰਕੇ ਤੁਰ ਜਾਓ। ਮੈਂ ਕਿਹਾ ਪਤਾ ਨਹੀਂ ਕਿਹੜੀ ਗੱਲ ਕਰਨੀ ਹੈਗੀ, ਫਿਰ ਕਹੋਗੇ ਮੈਨੂੰ ਗੱਲ ਪੈਂਦੀ ਹੈਗੀ।
ਤੇਰੇ ਕੰਮ ਦੀ ਗੱਲ ਹੀ ਕਹਿਣਾ ਮੈਂ ਤਾਂ ਭਰਜਾਈ।
ਮੈਨੂੰ ਕੋਈ ਜ਼ਰੂਰਤ ਨਹੀਂ ਪੈਂਦੀ ਹੈਗੀ ਗੱਲ ਸੁਣਨ ਦੀ, ਜਿਹਦੇ ਕੋਲੇ ਗੱਲ ਕਰਨੀ ਹੈ ਨਾ ਤੁਸੀਂ ਕਰ ਦਿਓ ਗੱਲ, ਠੀਕ ਹੈ ਨਾ? ਮੈਨੂੰ ਕਿਸੇ ਦਾ ਡਰ ਨਹੀਂ ਹੈਗਾ।
ਚੱਲ ਫਿਰ ਤੂੰ ਹਾਂ ਹੀ ਗੱਲ ਤੇ ਅੜੀ ਰਹੀ ਭਰਜਾਈ, ਕੋਈ ਗੱਲ ਨੀ।
ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਜਾਓ।
ਬਸ ਕੋਈ ਨੀ, ਮੈਂ ਕਰੂੰਗਾ ਫਿਰ ਇਲਾਜ ਤੇਰਾ।
ਐਵੇਂ ਬੇਫਾਲਤੂ ਦੇ ਲੈ ਖਾਮਖਾਂ ਹੀ ਆ ਕੇ ਗੱਲ ਪੈ ਰਿਹਾ ਹੈਗਾ। ਕੱਚੇ ਕਹਿ ਲੈ ਬੱਚੇ ਤੋਂ ਕੀ ਹੋਣਾਗਾ, ਮੇਰੇ ਬਾਰੇ ਕੀ ਖਿਆਲ ਆ? ਉਹ ਯਾਰ ਇਹ ਤਾਂ ਉਨੱਤੀ ਸੌ ਤੁਰੇ ਫਿਰਦੇ ਆਗੇ, ਮੈਂ ਹਰੇਕ ਨਾਲ ਕੋਈ ਗੱਲ ਕਰਦੀ ਆਂਗੀ। ਕਿੱਪੂ ਦੀ ਗੱਲ ਰਹਿ ਗਈ, ਉਹਨੂੰ ਤਾਂ ਮੈਂ ਪਿਆਰ ਕਰਦੀ ਆ, ਉਹ ਤਾਂ ਮੈਂ ਰੱਖਿਆ ਹੈਗਾ ਘਰੇ, ਉਹਨੂੰ ਤਾਂ ਕੋਈ ਵੀ ਨਹੀਂ ਰੋਕ ਸਕਦਾ। ਫਿਰ ਹਮ, ਕਦੇ ਪਾਲਾ ਆ ਗਿਆ, ਕਦੇ ਇਹ ਆ ਗਿਆ।
The next day.
ਆ ਤੂੰ ਭਾਈ ਸਾਹਿਬ ਕਿੱਥੇ ਚੱਲਿਆ?
ਉਹ ਮੈਂ ਤਾਂ ਆਪਦੇ ਖੇਤ ਜਾਣਾ।
ਖੇਤ ਨਹੀਂ ਜਾਂਦਾ, ਡਾਰੀਆਂ ਹੋਰ ਮਾਰਦਾ ਫਿਰਦਾ ਤੂੰ ਕਿਤੇ।
ਮੈਂ ਕਿਹੜੀਆਂ ਡਾਰੀਆਂ ਮਾਰਨਾ?
ਤੂੰ ਬੰਦਾ ਬਣ ਜਾ, ਮੈਨੂੰ ਸਾਰਾ ਪਤਾ ਲੱਗ ਗਿਆ।
ਮੇਰੀ ਗੱਲ ਸੁਣ, ਮੈਂ ਜਾਣਾ ਕੇਵੇ ਤੇ, ਮੇਰੀ ਕੇਵੇ ਨਾਲ ਲਿਹਾਜ਼।
ਕੇਜੇ ਨਾਲ ਉਹ ਲਿਆਈ ਫਿਰ ਕੇਜੇ ਦੀ ਘਰ ਵਾਲੀ ਨਾ ਬਣੀ।
ਘਰ ਵਾਲੀ ਨਾ ਕਿਵੇਂ? ਤੇਰਾ ਗਲਤ ਮਤਲਬ ਕਿਉਂ ਕੱਢਦਾ ਹੈ?
ਗਲਤ ਮਾਰ ਨੂੰ ਕਿਉਂ ਕਿ ਕੱਢਦਾ ਕਿਵੇਂ ਹੋਇਆ ਇਹ ਕੀ ਗੱਲ? ਕੇਜੇ ਦੀ ਘਰ ਵਾਲੀ ਦਾ ਹੇਠਾਂ ਦਾ ਮੈਂ ਤਾਂ ਹੀ ਰੋਕੂਗਾ ਯਾਰ, ਤੂੰ ਕਿਵੇਂ ਜਾਏ?
ਤੂੰ ਕੌਣ ਹੈ ਮੈਨੂੰ ਰੋਕਣ ਵਾਲਾ? ਉਹ ਓਏ ਫਿਰ ਮੈਂ ਤੈਨੂੰ ਜਾ ਕੇ ਦਿਖਾਊਂਗਾ।
ਤੂੰ ਜਾ ਕੇ ਦਿਖਾਈ ਫਿਰ, ਇਹ ਵੀ ਮੇਰੀ ਵੀ ਹਿੰਡ ਫਿਰ।
ਹਾਂ,
ਹਾਂ ਦੱਸ ਕਿਵੇਂ ਚੱਲਿਆ?
ਉਹ ਮੇਰੀ ਗੱਲ ਸੁਣ, ਇੱਥੇ ਜਵਾਕ ਆਉਂਦਾ ਟਿਊਸ਼ਨ ਵਾਲੇ, ਸਾਰੀ ਰਾਤ ਆਪਦੇ ਨਾਲ ਪਾਉਂਦੀ ਹੈ।
ਹਾਂ ਤੈਨੂੰ ਕਿਵੇਂ ਪਤਾ?
ਮੈਨੂੰ ਪਤਾ ਹੀ ਹੈ, ਫੇਰ ਹੀ ਦੱਸਿਆ ਮੈਂ ਤੈਨੂੰ, ਇਹ ਮੈਨੂੰ ਪਤਾ ਵਾ।
ਹੱਦ ਹੋ ਗਈ ਯਾਰ।
ਉਹ ਮੇਰੀ ਗੱਲ ਸੁਣ, ਜੇਠ ਹੈਗਾ ਤੂੰ, ਮੰਨਦਾ ਮੈਂ ਤੇਰੀ ਗੱਲ। ਡਾਰੀਆਂ ਤਾਂ ਤੂੰ ਵੀ ਮਾਰਦਾ ਫਿਰਦਾ ਹੈ, ਰਾਹਾਂ 'ਚ ਤੂੰ ਵੀ ਖੜਦਾ ਹੈ।
ਮੇਰੀ ਤਾਂ ਪੁੱਗ ਜੂ ਗੱਲ, ਮੈਂ ਤਾਂ ਭਰਾ ਗਾ, ਮੇਰੀ ਭਰਜਾਈ ਆ, ਮੈਂ ਉਹਦਾ ਜੇਠ ਆ। ਮੇਰੀਆਂ ਤਾਂ ਗੱਲਾਂ ਸਾਰੀਆਂ ਹੀ ਚੱਲਦੀਆਂ, ਪੁੱਗ ਜਾਣਗੀਆਂ ਮੇਰੀਆਂ ਤਾਂ, ਤੇਰੀ ਗੱਲ ਨਹੀਂ ਪੁੱਗਣੀ। ਉਹਨੇ ਮੈਨੂੰ ਦੱਸਿਆ ਹੋਇਆ, ਕਹਿੰਦੀ ਮੈਨੂੰ ਹੈਰਾਨ ਕਰਦਾ ਹੋਗਾ ਕਿ।
ਉਹ ਮੇਰੀ ਗੱਲ ਸੁਣ, ਆਪਾਂ ਸੰਨ ਵਿਚਾਲੀ ਨਾ ਰਹੀਏ ਕਿਤੇ ਉਹ ਜਵਾਕ ਜਿਹਾ ਬਾਜੀ ਮਾਰ ਕੇ ਟਿਊਸ਼ਨ ਵਾਲਾ,
ਹਾਂ ਕਿਵੇਂ? ਕਿਹੜਾ ਟਿਊਸ਼ਨ ਵਾਲਾ ਯਾਰ, ਕਿਹੜਾ?
ਉਹ ਜਿਹੜਾ ਮੈਂ ਤੈਨੂੰ, ਹਾਂ ਉਹ ਨਾ ਬਾਜੀ ਮਾਰ ਜੇ, ਆਪਾਂ ਲੜਦੇ ਰਹੀਏ।
ਹਾਂ ਆਉਂਦਾ ਤਾਂ ਆਉਂਦਾ,
ਆਪਾਂ ਰਲ ਮਿਲ ਕੇ ਚਲਾ ਲੈ, ਇਹ ਚੱਲਦਾ ਹੈ। ਇੱਕ ਵਾਰੀ ਤੂੰ ਵਰਤ ਲਈ, ਇੱਕ ਵਾਰੀ ਮੈਂ ਵਰਤ ਲੂੰਗਾ।
ਉਹ ਤਾਂ ਦੇਖ ਲਈ ਯਾਰ, ਜੇ ਤੇਰਾ ਫੌ ਪੈਂਦਾ ਫੌ ਮਾਰ ਕੇ ਦੇਖ ਲਈ। ਨਹੀਂ ਫਿਰ ਭਾਈ ਸਾਂਝੀ ਕਰਨਾ ਆ ਤਾਂ ਜਮਾਂ ਹੀ ਕਰਨਾ।
ਹਾਂ, ਅਸੀਂ ਕਹਿੰਦਾ ਵੀ ਰਲ ਮਿਲ ਕੇ ਚਲਾ ਲਾਂਗੇ।
ਤੈਨੂੰ ਇਹ ਦੱਸਿਆ ਵੀ ਨਹੀਂ ਹੈਗਾ ਵੀ ਪੱਕਾ।
ਉਹ ਮੈਨੂੰ ਪੱਕਾ, ਮੈਂ ਇਸੇ ਕੰਮ ਦੀ ਬਿੜਕ ਲੈਣ ਜਾਣਾ ਹੁੰਨਾ, ਹੋਰ ਮੈਂ ਕੀ ਕਰਨ ਜਾਣਾ ਹੁੰਨਾ?
ਅੱਛਾ ਠੀਕ, ਅੱਛਾ
ਮੈਨੂੰ ਭਿਣਕ ਲੱਗੀ ਸੀ, ਬਿੜਕ ਲੈਣ ਗਿਆ ਸੀ ਮੈਂ ਇਸੇ ਗੱਲ ਦੀ।
ਠੀਕ ਹੈ।
ਹੈ
ਫਿਰ ਚਾਰ ਆਪਾਂ ਰਲ ਮਿਲ ਕੇ ਚਲਾ ਲੈਂਦੇ ਫਿਰ।
ਰਲ ਮਿਲ ਕੇ ਚਲਾ ਰਹੇ ਆ, ਕੋਈ ਗੱਲ ਨਹੀਂ, ਠੀਕ ਹੈ।
ਚੱਲ ਕੋਈ ਨੀ। ਠੀਕ ਆ, ਮੈਂ ਤਾਂ ਹਰਖ ਵਾ ਗਿਆ ਸੀ ਤੇਰੇ ਤੇ, ਮੈਂ ਕੌਣ ਆ ਬੰਦਾ।
ਓਏ ਹਰਖਾਂ ਵਾਲੀਆਂ ਗੱਲਾਂ ਮੈਂ ਤੈਨੂੰ ਇਹੀ ਕਹਿਣਾ ਵੀ ਬਾਜੀ ਕੋਈ ਹੋਰ ਨਾ ਮਾਰ ਜੇ।
ਤਾਂ ਮੈਂ ਤੈਨੂੰ ਕਹਿਣਾ ਵੀ ਇਤਿਹਾਸ ਤਾਂ ਤੇਰੀ ਕੇ ਨਾਲ ਮੈਂ ਹੋਇਆ ਬੰਦਾ ਕੌਣ ਆ। ਚੱਲ ਫਿਰ।
ਇਹ ਗੱਲ ਸੁਣ, ਹੁਣ ਮੈਂ ਲੈ ਕੇ ਆਉਣਾ ਬਿੜਕ ਉਹਨਾਂ ਦੇ ਘਰੇ ਕੇ ਜੇ ਕੇ,
ਹਾਂ ਚੱਲ ਜਾ ਆ, ਲੈ ਲਾ ਵਿੜਕ ਤਾਂ ਕੋਈ ਗੱਲ ਨਹੀਂ।
ਠੀਕ ਹੈ। ਲੈ ਹੁਣ ਤੈਨੂੰ ਕਰਕੇ ਦਿਖਾਵਾਂਗੇ ਸਾਰੀਆਂ ਗੱਲਾਂ ਤੈਨੂੰ ਦੱਸਦੀਆਂ ਪਤੰਦਰਾ ਵੀ ਕਾਹਤੋਂ ਜਾਂਦਾ ਕੇ ਜੇ ਕੇ ਘਰੇ। ਤੈਨੂੰ ਮੈਂ ਨਿਚੋੜ ਕੇ ਦਿਖਾਉਂ ਨਿੰਬੂ ਵਾਂਗੂ ਕਿਵੇਂ ਨੁੱਚੜਦੀ ਹੁੰਦੀ ਹੈ।
ਲੈ ਆ ਕਿਤਾਬਾਂ ਜੀਆਂ ਨਾ ਇੱਥੇ ਹੀ ਪਈਆਂ ਨੇਗੀਆਂ।
ਹੋਰ ਜੀ ਮੋਕਿਆ ਹੋਰ ਠੀਕ ਆ?
ਹਾਂਜੀ, ਆ ਕੀ ਹੈ? ਅੱਜ ਸਰੇਆਮ ਤੂੰ ਘਰੇ ਆ ਗਿਆ, ਅੱਗੇ ਤਾਂ ਰਾਹ ਖੜੇ ਟੱਕਰ ਜਿੰਨਾ ਹੁਣ ਕੀ ਗੱਲ
ਕਿਆ ਘਰੇ ਆ ਨਹੀਂ ਸਕਦਾ?
ਕਾਹਦੇ ਵਾਸਤੇ ਆਉਣਾ ਸੀਗਾ ਘਰੇ ਤੁਸੀਂ?
ਅੱਗੇ ਕਿਤੇ ਆਇਆ ਨਹੀਂ ਸੀ, ਅੱਜ ਮੈਂ ਆ ਗਿਆ, ਮੈਨੂੰ ਬੜੀ ਸੋਹਣੀ ਲੱਗੀ ਜਾਂਦੀ ਆ ਤੇ ਉਹ।
ਤੇ ਫਿਰ ਮੈਂ ਕੀ ਕਰਾਂ? ਤੇ ਹੋਰ ਦੁਨੀਆ ਬਥੇਰੀ ਫਿਰਦੀ ਹੈਗੀ ਸੋਹਣੀ,
ਹੋਰ ਮੈਂ ਸੱਚੀਆਂ ਚੱਕਣੀਆਂ ਹੂੰ
ਮੇਰੇ ਕੰਨੇ ਕੁਛ ਮਰਜ਼ੀ ਕਰ, ਤੇ
ਮੈਂ ਤਾਂ ਭਾਬੀ ਤੂੰ ਹੀ ਸੋਹਣੀ ਲੱਗਦੀ ਹੈ। ਦੇਖ ਲਾ
ਤੈਨੂੰ ਸ਼ੰਗ ਸ਼ਰਮ ਨਹੀਂ ਆਉਂਦੀ ਹੈਗੀ ਐ ਕਹਿੰਦੇ ਨੇ।
ਸੰਗ ਸ਼ਰਮ ਕਦੀ ਜੇ ਬੁਝੇ ਕੀ ਗੱਲ ਹੁੰਦੀ ਹੈ, ਇੱਕੋ ਗੱਲ
ਫਿਰ ਮੈਂ ਤਾਈਓ ਕਹਿੰਦੀ ਹਾਂ ਵੀ ਜੇ ਜੇਠ ਲੱਗਦਾਗਾ ਵੀ ਤੂੰ ਗੱਲਾਂ ਕਿਹੜੀਆਂ ਕਰਦਾ ਇਹ,
ਫੇਰ ਹੀ ਕਹਿਣਾ ਵੀ ਸੋਹਣੀ ਲੱਗਦੀ ਆ। ਸਾਰੀਆਂ ਗੱਲਾਂ ਦਾ ਪਤਾ ਤੇਰੇ ਪਿੱਛੇ ਨਾ ਮੈਂ ਕਾਤਲ ਵੀ ਕਰ ਦੂੰ, ਕਿਹੜਾ ਕੁਛ ਆਖੇਂਗੀ ਉਹ ਕਰ ਦੂੰ। ਮੈਨੂੰ ਸਾਰੀਆਂ ਗੱਲਾਂ ਸਪੋਰਟਾਂ ਮੇਰੇ ਹੱਥਾਂ 'ਚ ਆ ਰਹੀਆਂ।
ਕਿਹੜੀਆਂ ਗੱਲਾਂ ਦਾ ਪਤਾ ਤੈਨੂੰ?
ਬਸ ਚੁੱਪ ਕਰ ਜਾ, ਮੈਂ ਤੇਰੇ ਪੱਟ ਦੇ ਸਾਰੇ ਇੱਥੇ ਹੀ ਰੱਖ ਦੂੰ।
ਕੋਈ ਗੱਲਾਂ ਨਹੀਂ ਹੈਗੀਆਂ, ਕੋਈ ਪਰਦ ਰੱਖਣ ਨੇ, ਐਵੇਂ ਤੂੰ ਮੇਰੇ ਤੇ ਇਲਜ਼ਾਮ ਨਾ ਲਾ, ਠੀਕ ਹੈ ਨਾ?
ਮੈਨੂੰ ਨੰਬਰ ਦੇ ਤੇਰਾ।
ਤੂੰ ਮੈਂ ਕਿਉਂ ਦੇਵਾਂ ਨੰਬਰ ਆਪਦਾ ਤੈਨੂੰ?
ਕਿਉਂ?
ਤੂੰ ਜੇਠਾ ਹੀ ਨਾਲ ਰਹਿੰਦਾ ਵੱਡਾ ਗਾ, ਮੈਂ ਤੇਰੀ ਇੱਜ਼ਤ ਕਰਦੀ ਆ, ਇਹਦਾ ਮਤਲਬ ਇਹ ਨਹੀਂ ਤੂੰ ਸ਼ਰੇਆਮ ਆ ਕੇ ਕੋਈ ਗੱਲ ਨੰਬਰ ਮੰਗੇਗਾ ਮੇਰਾ।
ਤਾਂ ਮੈਨੂੰ ਤਾਂ ਸੋਹਣੀ ਬੜੀ ਲੱਗੀ ਜਾਂਦੀ ਆ, ਮੈਨੂੰ ਕੋਈ ਹੋਰ ਸੋਹਣਾ ਹੀ ਨਹੀਂ ਲੱਗਦਾ। ਮੈਂ ਦੇਖ ਲਿਆ ਸਾਰੇ ਕਿਤੇ ਬਾਹਰ ਅੰਦਰ ਵੀ ਘੁੰਮ ਕੇ, ਕੱਲੀ ਤੂੰ ਤੂੰ ਸੋਹਣੀ।
ਬਥੇਰੀ ਦੁਨੀਆ ਸੋਹਣੀ ਫਿਰਦੀ ਹੈਗੀ, ਜਾ ਕੇ ਹੋਰ ਮਾਰ ਲਾ ਟਰਾਈਆਂ, ਕਿਉਂ?
ਔਰ ਮੈਨੂੰ ਨਹੀਂ ਕੋਈ ਫਿੱਟ ਆਉਂਦਾ।
ਤੇ ਫਿਰ ਮੈਂ ਕੀ ਕਰਾਂ?
ਤੂੰ ਮੈਨੂੰ ਫੋਨ ਨੰਬਰ ਦੇ ਦੇ ਬਸ, ਹੋਰ ਮੈਨੂੰ
ਤੂੰ ਮੈਂ ਤਾਂ ਨਾ ਜੁੱਤੀਆਂ ਨਾ ਖਾ ਲੈ ਕਿਤੇ ਵੱਡਾ ਹੋ ਕੇ ਮੈਂ ਤੇ ਆਪਦੀ ਇੱਜ਼ਤ ਲਹਾ ਕੇ ਵਗ ਜਾ, ਚੁੱਪ ਕਰਕੇ ਤੁਰ ਜਾ ਉੱਠ ਕੇ ਤੂੰ।
ਆਏਂ ਕਿਉਂ ਕਰਦੀ ਆ ਭਲਾ? ਤੇ ਮੈਂ ਤੇਰੇ ਪਿੱਛੇ ਤਾਂ ਮੈਂ ਤਾਂ ਤੈਨੂੰ ਇੰਨਾ ਕੁ ਹਾਕੀ ਜਿੰਨਾ ਵੀ ਮੈਂ ਕਾਦਰ ਵੀ ਕਰ ਦੂੰ, ਸਾਰੇ ਕੁਛ ਕਰ ਦੂੰ, ਕਿਹੜਾ ਕੰਮ ਕਰਾਉਣਾ ਉਹ ਕਰਾ ਦੂੰ।
ਮੈਂ ਤੈਨੂੰ ਕਾ ਤੂੰ ਕਤਲ ਕਰੇਗਾ? ਮੈਂ ਕੀ ਕਤਲ ਕਰਵਾਉਂਦੀ ਫਿਰਦੀ ਹੈਗੀ?
ਮੈਨੂੰ ਪਤਾ, ਮੈਂ ਇੱਥੇ ਨਾ ਗੇੜੇ ਫੇੜੇ ਸੀ, ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ, ਮੇਰੇ ਨੌਹਾਂ ਚ ਆ ਗਈਆਂ ਗੱਲਾਂ ਉਹ। ਜੇ ਤੂੰ ਚੁੱਪ ਕਰਕੇ ਗੱਲਬਾਤ ਕਰਨੀ ਹੈ ਤੇ ਗੱਲਬਾਤ ਕਰ ਲਾ, ਤੇ ਨੰਬਰ ਦੇਣਾ ਦੇ ਦੇ, ਨਹੀਂ ਤੈਨੂੰ ਮੈਂ ਇੱਥੇ ਸਾਹਮ- ਸਾਹਮਣੇ ਫੜ ਕੇ ਦਿਖਾਊਂਗਾ।
ਬੇਸ਼ੱਕ ਤੇਰੇ ਨੌਹਾਂ ਚ ਆ। ਮੈਂ ਕੋਈ ਨੰਬਰ ਨਹੀਂ ਦੇਣਾ, ਕੋਈ ਗੱਲ ਨਹੀਂ ਕਰਨੀ, ਚੁੱਪ ਕਰਕੇ ਇੱਥੋਂ ਤੁਰ ਜਾ। ਜਾਂ ਤੂੰ ਜਿਹੜਾ ਕੁਛ ਮਰਜ਼ੀ ਕਰ ਲਈ, ਚੁੱਪ ਕਰਕੇ ਇੱਥੋਂ ਤੁਰ ਜਾ, ਕੋਈ ਏਦਾਂ ਦੀ ਗੱਲ ਹੈ ਹੀ ਨਹੀਂ, ਠੀਕ ਆ ਨਾ? ਐਵੇਂ ਨਾ ਮੇਰੇ ਤੇ ਇਲਜ਼ਾਮ ਲਾਈ ਚੱਲ ਘਰੇ ਆ ਕੇ।
ਏਦਾਂ ਨਹੀਂ ਹੁੰਦੀ ਹੈਗੀ, ਫੇਰ ਹੀ ਕਹਿਣਾ।
ਤੁਰ ਜਾ ਉੱਠ ਕੇ, ਮੈਂ ਤੇ ਜੁੱਤੀਆਂ ਖਾ ਲਾਂਗਾ ਫਿਰ।
ਜੁੱਤੀਆਂ ਜੱਤੀਆਂ ਦੀ ਗੱਲ ਤਾਂ ਕੀ ਕਰਦੀ ਐ, ਇਹ ਤਾਂ ਮੇਰੇ ਪੈਰਾਂ ਥੱਲੇ ਹੈ ਤੇਰੇ ਵਰਗਿਆਂ ਦਾ।
ਕੋਈ ਗੱਲ ਨਹੀਂ, ਜਾਓ ਜਾਓ ਜਾਓ, ਸੱਦਿਆ ਨਹੀਂ ਸੀਗਾ ਤੁਹਾਨੂੰ ਘਰੇ ਆ ਕੇ ਜਿਹੜਾ ਕੋਈ ਇੰਨਾ ਕੁਝ ਕਹਿ ਰਹੇ ਹੋ ਤੁਸੀਂ।
ਸੱਦਿਆ ਨਹੀਂ ਸੀ, ਜਾਣਦੀ ਨਹੀਂ ਮੈਨੂੰ?
ਜਾਣਦੀ ਹੈਗੀ ਤੁਹਾਨੂੰ ਤਾਂ ਮੈਂ।
ਬਾਹਰ ਪੁੱਛ ਕੇ ਵੇਖ।
ਮੈਂ ਪੁੱਛ ਕੇ ਕੀ ਲੈਣਾਗਾ ਤੁਹਾਡੇ ਵਰਗਿਆਂ ਤੋਂ। ਲੈ ਕਮਾਲ ਹੋ ਗਈ ਇਹਦੀ, ਅੱਗੇ ਤਾਂ ਰਾਹ ਖੜੇ ਰੋਕ ਲੈਂਦਾ, ਗਲੀ ਚ ਕਹਿ ਲੈਂਦਾ, ਕਦੇ ਕੁਛ ਕਹਿੰਦਾ ਕਦੇ ਕੁਛ, ਹੁਣ ਤਾਂ ਹੱਦੇ ਪਾਰ ਕਰਤੀ, ਸ਼ਰੇਆਮ ਘਰੇ ਆ ਕੇ ਨੰਬਰ ਹੀ ਦੇ ਦੇ ਤੇਰਾ ਵੱਡਾ ਆਇਆ ਨੰਬਰ ਵਾਲਾ, ਤੈਨੂੰ ਦੇਊਂਗੀ ਨੰਬਰ ਮੈਂ ਬੁੜੇ ਹੋਏ ਨੂੰ, ਵੱਡਾ ਨੰਬਰ ਵਾਲਾ ਆ।
Two days later.
ਆ ਗਏ ਜੀ ਤੁਸੀਂ?
ਹਾਂਜੀ, ਆ ਗਏ।
ਨਹਾ ਲਏ?
ਕਦੋਂ ਦੇ?
ਅੱਛਾ, ਕੀ ਕਰੀ ਜਾਂਦੇ ਹੁਣ?
ਹੋਰ ਕਿੱਧਰ ਭੱਗ ਗਏ ਸੀਗੇ?
ਬਸ ਇੱਥੇ ਸੀਗੀ।
ਇੱਥੇ ਕਿੱਥੇ?
ਉਹ ਜਿਹੜੇ ਬੱਚੇ ਟਿਊਸ਼ਨ ਤੇ ਆਉਂਦੇ ਨਾ, ਉਹਦੀ ਮੰਮੀ ਨੂੰ ਬੁਲਾਇਆ ਸੀਗਾ ਥੋੜਾ ਜਿਹਾ, ਬੱਚੇ ਦੀ ਸ਼ਿਕਾਇਤ ਜੀ ਲਾਉਣੀ ਸੀ ਉਹਦਾ ਕਰਕੇ।
ਅੱਛਾ
ਸੁਣ ਲਓ ਫੋਨ।
ਅੱਛਾ, ਨਹੀਂ ਕੋਈ ਗੱਲ ਨਹੀਂ ਇਹ ਤਾਂ।
ਤੇ ਤਾਂ ਕਰਕੇ ਉਹ ਚਲੀ ਗਈ ਸੀਗੀ, ਮੈਂ ਕਿਹਾ ਚਲ ਮੈਂ ਜਾ ਹੀ ਆਉਂਦੀ ਹੈਗੀ, ਏਦਾਂ ਤਾਂ ਮੈਂ ਟਾਈਮ ਨਹੀਂ ਲੱਗਦਾ ਗਾ।
ਅੱਛਾ,
ਹਮ ਹੋਰ ਦੱਸੋ?
ਵਧੀਆ ਜਮਾਂ।
ਵਧੀਆ ਹੈ।
ਹੂੰ,
ਕੀ ਗੱਲ ਹੋ ਗਈ ਤੁਹਾਨੂੰ? ਤੁਹਾਨੂੰ ਮੇਰੀ ਯਾਦ ਨਹੀਂ ਆਉਂਦੀ ਹੈਗੀ ਜਮੀ ਯਾਰ?
ਕਿਉਂ
ਤੁਸੀਂ ਯਾਰ ਜਮੀ ਚੇਤੇ ਜਿਵੇਂ ਭੁੱਲ ਗਏ ਹੁੰਦੇ ਹੋਗੇ। ਅੱਗੇ ਤਾਂ ਤੁਸੀਂ ਫੋਨ ਫਾਨ ਮਿੰਟ ਮਿੰਟ ਤੇ ਲਾ ਲੈਂਦੇ, ਨਾ ਤੁਸੀਂ ਹੁਣ ਕੋਈ ਫੋਨ ਲਾਉਨੇ ਹੋ, ਨਾ ਤੁਸੀਂ ਆਉਣ ਲੱਗੇ ਮੈਨੂੰ ਕੋਈ ਖਬਰ ਕਰਦੇ ਹੋ ਵੀ ਮੈਂ ਆ ਰਿਹਾ ਗਾ।
ਯਾਰ ਇੰਨਾ ਤਾਂ ਬਿਜੀ ਹੁੰਨਾ ਸੋਹਣੀ, ਹੱਦ ਹੋ ਗਈ ਤੇਰੇ ਵਾਲੀ ਜਮਾਂ ਯਾਰ, ਤੇਰੇ ਸਾਹਮਣੇ ਆ
ਇਹ ਪਹਿਲਾਂ ਵੀ ਬਿਜੀ ਹੁੰਦੇ ਸੀ, ਅੱਜ ਕੋਈ ਨਵੇਂ ਬਿਜੀ ਹੋ ਗਏ ਤੁਸੀਂ।
ਯਾਰ। ਫਿਰ ਫਿਰ ਉਹੀ ਤਾਂ ਕਹਿ ਰਿਹਾ, ਫਿਰ ਤੁਸੀਂ ਏਦਾਂ ਕਾਹਤੋਂ ਕਹਿ ਰਹੇ ਹੋ?
ਤੇ ਮੈਂ ਹੋਰ ਕੀ ਕਰਾਂ ਫਿਰ, ਮੈਂ ਕਹੂੰਗੀ ਹੋਈ ਜਦੋਂ ਤੁਸੀਂ ਹੈ ਹੀ ਬਿਜੀ ਹੋਗੇ।
ਨਹੀਂ ਟਾਈਮ ਲੱਗਿਆ, ਕੋਈ ਗੱਲ ਨਹੀਂ, ਕਿਉਂ ਟੈਨਸ਼ਨ ਲੈਤੀ ਆ?
ਅੱਜ ਵੀ ਤੁਸੀਂ ਦੇਖ ਲਓ ਜਦੋਂ ਆਏ ਤੁਸੀਂ ਫੋਨ ਕਰਿਆ ਇੱਕ ਵਾਰੀ ਵੀ ਮੈਂ ਆ ਰਿਹਾ?
ਮੈਂ ਫੋਨ ਕਰਦਾ ਸੀ, ਤੇਰਾ ਫੋਨ ਬਿਜੀ ਆ ਰਿਹਾ ਸੀ, ਠੀਕ ਹੈ ਨਾ?
ਬਸ ਦੁਬਾਰਾ ਲਾਉਣ ਦੀ ਕੋਸ਼ਿਸ਼ ਨਹੀਂ।
ਤੇ ਦੁਬਾਰਾ ਹੁਣ ਬਿਜੀ ਆ ਰਿਹਾ ਘਰੇ, ਫਿਰ ਦੱਸਣ ਦੀ ਕੀ ਲੋੜ ਹੈ, ਸਮਾ ਸਰਪ੍ਰਾਈਜ਼ ਦੇ ਦੀ।
ਅੱਛਾ, ਸਰਪ੍ਰਾਈਜ਼ ਦੇਣ ਲੱਗ ਗਏ, ਕਿਤੇ ਕੋਈ ਹੋਰ ਸਰਪ੍ਰਾਈਜ਼ ਨਾ ਦੇ ਦਿਓ ਮੈਨੂੰ
ਹੂੰ, ਹਾਂ, ਕਿਵੇਂ?
ਕਿ ਕੋਈ ਬਾਹਰ ਗੱਲਬਾਤ ਹੈਗੀ।
ਮਤਲਬ ਤੇਰਾ ਕੀ ਹੈ?
ਕੀ ਆ ਮੇਰੇ ਵਾਲਾ ਟਾਈਮ ਕਿਤੇ ਹੋਰ ਦੇਣ ਲੱਗੇ ਹੋਵੋ?
ਤੂੰ ਸਿੱਧਾ ਸਿੱਧਾ ਕਹਿਣਾ,
ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ ਸਿੱਧਾ ਸਿੱਧਾ ਮੈਂ ਕੀ ਕਹਿੰਦੀ ਹਾਂ।
ਤੂੰ ਤਾਂ ਬੁਝਾਰਤਾਂ ਪਾਈ ਜਾਂਦੀ ਆ।
ਮੈਨੂੰ ਲੱਗ ਰਿਹਾ ਹੈਗਾ ਜਿਹੜੇ ਮੈਂ ਮੁਸਕਣੀਆਂ ਹੱਸ ਰਹੇ ਹੋਗੇ।
ਹੱਦ ਹੋ ਗਈ ਤੇਰੇ ਵਾਲੀ ਯਾਰ,
ਹੂੰ ਕਿ ਕਿਸੇ ਕੋਈ ਹੋਰ ਕੁੜੀ ਮਿਲ ਗਈ, ਉਹਦੇ ਨਾਲ ਲੱਗੇ ਗੱਲਾਂ।
ਤੇਰਾ ਦਿਮਾਗ ਖਰਾਬ ਹੈਗਾ ਵੀ ਮੈਂ ਹੋਰ ਨਾ ਕਰੂੰਗਾ, ਤੂੰ ਮਰ ਗਈ।
ਅੱਛਾ,
ਹਾਂ,
ਨਹੀਂ ਨਹੀਂ, ਮੈਂ ਤਾਂ ਮਜ਼ਾਕ ਕਰੀ ਜਾਂਦੀ ਹਾਂ, ਮੈਂ ਤਾਂ ਵੈਸੇ ਹੀ ਪੁੱਛਦੀ ਸੀ।
ਇਹ ਵੀ ਮਜ਼ਾਕ ਹੈਗਾ ਇਹ ਕੋਈ ਕਰਨ ਵਾਲਾ?
ਨਹੀਂ ਯਾਰ, ਮੈਂ ਤਾਂ ਵੈਸੇ ਹੀ ਪੁੱਛਦੀ ਸੀ, ਮੈਂ ਕਿਹਾ ਬੀਜੀ ਜੇ ਰਹਿਣ ਲੱਗ ਗਏ।
ਹੂੰ। ਹਾਂ, ਇਹ ਗੱਲਾਂ ਨਾ ਤੇਰੇ ਦਿਮਾਗ ਚ ਆਉਂਦੀਆਂ ਨੇ, ਕਿਤੇ ਤੂੰ ਤਾਂ ਨਹੀਂ ਉਹ ਕਰਨ ਲੱਗ ਗਈ?
ਉਹ ਨਹੀਂ ਯਾਰ, ਆਹ ਦੇਖ ਲਓ, ਆਹ ਕੀ ਗੱਲ ਕਹਿ ਰਹੇ ਹੋ ਤੁਸੀਂ?
ਹੂੰ,
ਮੈਂ ਤਾਂ ਚੌਵੀ ਘੰਟੇ ਤੁਹਾਡਾ ਇੰਤਜ਼ਾਰ ਕਰਦੀ ਰਹਿੰਦੀ ਹਾਂ, ਕਿਹੜੇ ਵੇਲੇ ਤੁਸੀਂ ਆਓਗੇ, ਕਦੋਂ ਫੋਨ ਕਰੋਗੇ, ਕਦੋਂ ਮੈਂ ਗੱਲਾਂ ਕਰੂੰਗੀ।
ਅੱਛਾ,
ਤੇ ਤੁਸੀਂ ਕੀ ਗੱਲ ਕਹਿ ਰਹੇ ਹੋ?
ਤੇ ਤੂੰ ਕੀ ਗੱਲ ਕਹਿ ਰਹੀ?
ਮੈਂ ਮਜ਼ਾਕ 'ਚ ਕਹਿ ਰਹੀ ਸੀਗੀ, ਮੈਂ ਕਿਹਾ ਅੱਜ ਬੀਜੀ ਜੇ ਰਹਿਣ ਲੱਗ ਗਏ।
ਤੇ ਬਸ ਮੈਂ ਵੀ ਮਜ਼ਾਕ ਕਰ ਮੈਂ ਵੀ ਮਜ਼ਾਕ ਕਰਤਾ।
ਅੱਛਾ ਚਲੋ ਕੋਈ ਗੱਲ ਨਹੀਂ।
ਹੂੰ,
ਹੁਣ ਤਾਂ ਜੀ ਮਜ਼ਾਕ ਨਹੀਂ ਕਰਦੇ ਨਾ?
ਨਹੀਂ, ਮੈਂ ਮਜ਼ਾਕ ਕਰਕੇ ਕੀ ਦੇਣਾ ਹੈਗਾ?
ਘਬਰਾਹਟ ਜੀ ਹੋਣ ਲੱਗ ਗਈ ਸੀਗੀ ਮੈਨੂੰ।
ਕਿਉਂ, ਕਦੋਂ ਨਾ ਸੱਚੀਆਂ ਹੋ ਜਾਣਾ, ਘਬਰਾਹਟ ਹੋਈ ਜਾਂਦੀ ਹੈ ਕਿਤੇ ਨੂੰ।
ਕਿਹੜੀਆਂ ਸੱਚੀਆਂ ਹੋ ਜਾਣ?
ਜਿਹੜੀ ਗੱਲ ਕਹੀ ਜਾਂਦੀ ਹੈ ਮਜ਼ਾਕ ਵਾਲੀ।
ਤੁਸੀਂ ਨਾ ਸੱਚ ਕਰਦੇ ਹੋ।
ਮੈਂ ਤਾਂ ਕਿਉਂ ਸੱਚ ਕਰੂੰਗਾ?
ਨਹੀਂ ਨਹੀਂ, ਕੋਈ ਗੱਲ ਨਹੀਂ। ਹੁਣ ਐ ਦੱਸੋ, ਕੁਛ ਖਾਣਾ ਪੀਣਾ ਬਣਾ ਕੇ ਲਿਆਵਾਂ?
ਹਮ, ਬਸ ਬੀਜੇ ਖਾਦੇ ਹੋਏ।
ਪੀਜ਼ਾ ਨਾਲ ਹੀ ਰੱਜ ਲਿਆ ਕਰੋ, ਘਰ ਦਾ ਤਾਂ ਖਾਣਾ ਚੰਗਾ ਨਹੀਂ ਲੱਗਦਾ।
ਸ਼ਾਮ ਨੂੰ ਖਾ ਲਾਂਗੇ।
ਅੱਛਾ, ਸ਼ਾਮ ਨੂੰ ਖਾ ਲਵਾਂਗੇ। ਚਲੋ ਠੀਕ ਆ, ਬਸ ਹੁਣ ਤੁਸੀਂ ਆਹ ਕਿਤਾਬਾਂ ਹੀ ਲੈ ਕੇ ਬਹਿ ਜਾਇਆ ਕਰੋ।
ਪੜ੍ਹੀ ਜਾਂਦਾ ਸੀ ਕਿਤਾਬ ਮੈਂ।
ਕਿਉਂ ਨਿਗਾਹ ਖਰਾਬ ਕਰੀ ਹੈ?
ਮੈਂ ਦੁਕਾਨ ਤੇ ਜਾ ਕੇ ਆਉਣਾ ਗਾ, ਥੋੜਾ ਜਿਹਾ ਕੰਮ ਆ ਮੈਨੂੰ।
ਦੁਕਾਨ ਚੰਗਾ ਜਾਇਓ।
ਹੋਰ ਕੁਝ ਮੰਗਾਉਣਾ ਤਾਂ ਨਹੀਂ ਹੈਗਾ?
ਨਹੀਂ, ਕੁਛ ਨਹੀਂ ਮੰਗਾਉਣਾ। ਜੇ ਤੁਸੀਂ ਕੁਛ ਲਿਆਉਣਾ ਆਪਦੀ ਮਰਜ਼ੀ ਨਾਲ ਲੈ ਆਇਓ।
ਬਸ ਬਸ ਠੀਕ ਹੈ, ਚੱਲ ਚੰਗਾ, ਕੋਈ ਗੱਲ ਨਹੀਂ, ਚੱਲ ਚੰਗਾ।
ਚਲ ਠੀਕ ਆ, ਫਿਰ ਮੈਂ ਥੋੜਾ ਜਿਹਾ ਕੰਮ ਨਿਬੇੜ ਲਾਂ।
ਠੀਕ ਠੀਕ। ਲੈ, ਮੇਰੇ ਤੇ ਐਵੇਂ ਸ਼ੱਕ ਕਰੀ ਜਾਂਦੀ ਹੈਗੀ, ਆਪ ਕਿਵੇਂ ਜੇ ਘਬਰਾਹਟ ਜੀ ਕਰ ਗਈ, ਕਿਤੇ ਉਹ ਗੱਲਬਾਤ ਤਾਂ ਨਹੀਂ ਹੋ ਗਈ? ਚਲੋ ਐਵੇਂ ਸ਼ੱਕ ਨਾ ਕਰ ਯਾਰ, ਕੁੜੀ ਸਹੀ ਹੈਗੀ। ਟਾਈਮ ਆਪਾਂ ਦਿਆ ਕਰੀਏ ਨਾ, ਗਲਤ ਗੱਲ ਹੈ ਯਾਰ, ਟਾਈਮ ਦਿੰਦੇ ਨਹੀਂ ਹੈਗੇ ਇਹਨੂੰ ਵੀ, ਇੰਤਜ਼ਾਰ ਕਰਦੀ ਰਹਿੰਦੀ ਹੈ ਵਿਚਾਰੀ। ਚਲ ਕੋਈ ਗੱਲ ਨਹੀਂ, ਕਰਦੇ ਆ।
ਹਾਂ ਹਾਂ, ਠੀਕ ਹੈ ਠੀਕ ਹੈ, ਤੈਨੂੰ ਕਰਕੇ ਪਤਾ ਦੱਸ ਦਿੰਨਾ ਮੈਂ।
ਆਹੀ ਹੋਊਗਾ ਕੀ? ਹੋਰ ਬਾਈ,
ਚੱਲ ਤੈਨੂੰ ਕਰਦਾ ਬੈਕ ਕਾਲ। ਹਾਂ ਠੀਕ ਹੈ, ਵਧੀਆ ਬਾਈ।
ਤੇਰਾ ਨਾਂ ਹੀ ਹੈ ਕੀਪੂ?
ਹਾਂ ਬਾਈ, ਮੇਰਾ ਨਾਂ ਹੀ ਆ।
ਅੱਛਾ ਯਾਰ, ਬਾਹਲੇ ਉੱਚੀਆਂ ਮਾਰਾਂ ਮਾਰੀ ਜਾਂਦਾ।
ਹੂੰ। ਉੱਚੀਆਂ ਮਾਰਾ ਕੀ ਮਤਲਬ ਆ?
ਜਿੱਥੇ ਟਿਊਸ਼ਨ ਤੇ ਜਾਂਦਾ ਤੂੰ ਮੈਡਮ ਕੋਲੇ, ਟਿਊਸ਼ਨ ਤੇ ਤਾਂ ਦਿਨੇ ਜਾਂਦੇ ਹੁੰਦੇ ਆ, ਤੂੰ ਰਾਤ ਨੂੰ ਫਿਰਦਾ ਹੁੰਦਾ।
ਹਾਂ ਹਾਂ ਹਾਂ। ਨਾ ਵੀ, ਮੈਂ ਰਾਤ ਨੂੰ ਕਦੋਂ ਗਿਆਗਾ?
ਅਸੀਂ ਦੇਖਿਆ ਹੈ।
ਉਹਦਾ ਇੱਕ ਦੋ ਵਾਰੀ ਉਹ ਆ ਪੇਪਰ ਚੱਲ ਰਿਹਾ ਤੇ ਤਿਆਰੀ ਵੱਧ ਕੇ ਕਰਦਾ ਹੁੰਨਾ ਮੈਂ।
ਅੱਛਾ, ਮੇਰੀ ਗੱਲ ਸੁਣ, ਤੂੰ ਬੰਦਾ ਬਣ ਜਾ, ਪੈਣਗੀਆਂ ਬਹੁਤ।
ਯਾਰ ਪੈਣਗੀਆਂ ਕੀ? ਇਹ ਕਹਿਣ ਦਾ ਕੀ ਮਤਲਬ ਆ ਤੇਰਾ ਯਾਰ ਬਾਈ?
ਮਤਲਬ ਨਹੀਂ, ਮੈਂ ਸਹੀ ਗੱਲ ਕਹਿ ਰਿਹਾ ਤੈਨੂੰ। ਤੂੰ ਮੈਡਮ ਨਾਲ ਪੇਚੇ ਫਸਾਈ ਬੈਠਾ ਹੈ।
ਪੈਣ ਕੇਸ ਗੱਲੋਂ ਪੈਣਗੀਆਂ? ਉਹ ਯਾਰ ਕੀ ਗੱਲਾਂ ਕਰੀ ਜਾਂਦੇ ਹੋ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਗੱਲ ਕਿਉਂ ਨਹੀਂ ਹੈਗੀ? ਗੱਲ ਹੈਗੀ ਹੈ। ਐਵੇਂ ਤਾਂ ਨਹੀਂ ਝੱਜੂ ਪੈ ਗਿਆ।
ਗੱਲ ਗੁੱਲ ਇਹੋ ਜਿਹੀ ਕੋਈ ਨਹੀਂ, ਜੇ ਉਹਨੇ ਕਰਨੀ ਹੋਈ ਤਾਂ ਫੇਰ ਕਿਹੜਾ ਕੋਈ ਰੋਕ ਲੂਗਾ?
ਹੋ
ਮੈਂ ਨਹੀਂ ਤਾਂ ਕਿਸੇ ਹੋਰ ਨਾਲ ਕਰ ਦੂਗੀ, ਜੇ ਗੱਲ ਹੀ ਕਰਨੀ ਹੋਈ ਉਹਨੇ।
ਉਹ ਮੇਰੀ ਗੱਲ ਸੁਣ, ਤੂੰ ਤਾਂ ਗੁੱਸਾ ਖਾ ਗਿਆ। ਮੇਰੇ ਨਾਲ ਹੀ ਗੱਲ ਕਰਾ ਦੇ ਮੈਡਮ ਦੀ।
ਤੇ ਹੁਣ ਹੁਣ
ਮੇਰੇ ਨੇ ਟਾਂਕਾ ਫਿੱਟ ਕਰਾ ਦੇ, ਪਾਰਟੀ ਸ਼ਾਲਟੀ ਕਰ ਦਾਂਗੇ ਤੈਨੂੰ।
ਹੁਣ ਕਿਵੇਂ ਬਦਲ ਗਿਆ?
ਉਹ ਤੂੰ ਤਾਂ ਹੋਰ ਵੀ ਪੱਟ ਲੇਗਾ।
ਅੱਛਾ, ਤੇਰਾ ਤੂੰ ਜਿਆਦਾ ਹੱਥ ਤੰਗ ਲੱਗਦਾ ਤੇਰਾ ਹੈ।
ਓਏ ਹੁਣ ਤੰਗ ਤਾਂ ਹੈਗਾ, ਤੇਰੇ ਵਰਗੇ ਤਾਂ ਪੱਟ ਲੈਂਦੇ ਐ, ਤਾਂ ਹੀ ਤੈਨੂੰ ਕਹਿਣਾ ਵੀ ਪਾਰਟੀ ਪੂਲਟੀ ਕਰ ਦਾਂਗੇ ਤੈਨੂੰ ਹੈ।
ਤੂੰ ਸਾਡਾ ਕੰਮ ਕਰ ਦੇ, ਮੈਡਮ ਨਾਲ ਗੱਲ ਕਰਾ ਦੇ
ਤਰਸਿਆ ਪਿਆ ਹੈ ਫਿਰ।
ਹੋਰ ਬਹੁਤ ਜ਼ਿਆਦੇ। ਅਸੀਂ ਵੀ ਅਸੀਂ ਵੀ ਕਹਿ ਵੀ ਕੋਈ ਮੈਡਮ ਫਸਾਈ ਸੀ ਅਸੀਂ, ਤੂੰ ਤਾਂ ਹੋਰ ਪੱਟ ਲੇਗਾ।
ਚੱਲ ਚੱਲ ਕੋਈ ਨਾ, ਮੈਂ ਕਰ ਦਾਂਗਾ ਤਾਂ ਇੱਕ ਤੋਰ ਦੂੰ ਗੱਲ, ਦੱਸ ਪਾਉਣ ਵਾਲਾਗਾ ਮੈਂ ਤਾਂ ਸਿਰਫ, ਅੱਗੇ ਉਹ ਵੀ ਜਾਣੇ।
ਬਸ ਠੀਕ ਹੈ, ਕੋਈ ਨਹੀਂ, ਪਾਰਟੀ ਪੂਲਟੀ ਕਰ ਦੂੰ, ਪਾਲ ਵੱਡੇ ਪੈਸਾ ਹੋਟਲਾਂ ਚ ਲੈ ਜਾਊਗਾ, ਪਰਵਾਹ ਨਾ ਮੰਨੀ।
ਚੱਲ ਚੰਗਾ,
ਠੀਕ ਹੈ, ਚੱਲ।
ਆ ਗਿਆ ਵੱਡਾ ਗੱਲ ਕਰਨ ਵਾਲਾ। ਤੇਰੇ ਵਰਗੀ ਕੰਨੀ ਤਾਂ ਮੂੰਹ ਕੰਨੀ ਨਹੀਂ ਝਾਕਦੀ ਉਹ, ਤੂੰ ਕਰੇਗਾ ਵੱਡਾ ਗੱਲ ਇੱਥੇ। ਤੇਰੇ ਵਰਗੇ ਤਾਂ ਪਤਾ ਹੀ ਨਹੀਂ ਕਿੰਨੇ ਕੁ ਰੋਲੇ ਫਿਰਦੇ ਆ ਉਹਦੇ ਜੇਬਾਂ 'ਚ। ਚੱਲ ਕਹਿ ਦੂੰਗਾ ਵੀ ਤੇਰੇ ਤੇ ਅੱਖ ਰੱਖੀ ਬੈਠਾ ਉਹ, ਆਪਾਂ ਤਾਂ ਲੁੱਤੀ ਹੋਰ ਹੀ ਲਾਉਣੀ ਆ।
ਕਿਵੇਂ ਆ?
ਵਧੀਆ ਹੈ।
ਤੇ ਆਹੋ ਯਾਰ, ਆਪਣਾ ਮਾਸਟਰ ਲੱਗਿਆ ਜੇ ਆਇਆ ਨਾ ਸਕਿਆ।
ਉਹ ਮੇਰੀ ਗੱਲ ਸੁਣ, ਤੈਨੂੰ ਮੇਰੇ ਆਪਣੇ ਵੀ ਹਿਸਾਬ ਚ ਆਈ ਨਾ ਤੇਰੇ ਹਿਸਾਬ ਚ ਆਈ।
ਹਾਂ, ਨਾ ਮੇਰੇ ਹਿਸਾਬ ਚਾਹੀਏ।
ਮੇਰੀ ਗੱਲ ਸੁਣ, ਉਹ ਮਾਸਟਰ ਆ ਰਿਹਾ ਹੈਗਾ,
ਸੁਣਿਆ ਤਾਂ ਮੈਂ ਵੀ ਸੀ।
ਠੀਕ ਹੈ, ਆਪਾਂ ਮਾੜੀ ਜਿਹੀ ਅੱਗ ਹੀ ਪੜਵ ਲਾਉਣੀ ਹੈ, ਸੀਖ ਲਾਉਣੀ ਹੈ, ਠੀਕ ਹੈ। ਕੀ ਪਤਾ ਕੀ ਪਤਾ ਰਾਸ ਆ ਜੇ ਕੰਮ।
ਫਿਰ ਲਾ ਲਾ ਕੇ ਦੇ ਲਾ ਕੇ ਦੇਖ ਲੈਂਦੇ ਆ ਉਹਨੂੰ, ਆਪੇ ਕੀ ਹਟਾ ਦੇ।
ਹਾਂ, ਕੀ ਪਤਾ ਆਪਣਾ ਕੰਮ ਲੋਟ ਹੀ ਆ ਜੇ,
ਉਹ ਮਾਸਟਰ ਆ ਸਾਡਾ ਵੀ ਲੁੱਚਾ ਯਾਰ, ਉਹ ਵੀ ਕਿਤੇ ਰੱਖੀ ਬੈਠਾ ਹੋਊਗਾ ਕੋਈ ਨਾ ਕੋਈ, ਜੇ ਕੋਈ ਘਰੇ ਹੀ ਨਹੀਂ ਵੜਦਾ।
ਕੀ ਕਹਿ ਸਕਦੇ ਆ ਆਪਾਂ।
ਬਾਹਰ ਚਿਰ ਤੋਂ ਗੇੜਾ ਮਾਰਦਾ ਨਾ,
ਹੂੰ, ਕੋਈ ਪਤਾ ਨਹੀਂ ਉਹਦਾ ਹੈ।
ਦੁਬਾਰੀ ਨਹੀਂ ਪਹਿਲੇ ਦਿਨ ਕੋਲ ਚਾਹੋ ਮੈਨੂੰ ਸ਼ੱਕ ਹੀ ਆ।
ਹਾਂ, ਆ ਰਿਹਾ, ਉਹ ਆ ਰਿਹਾ ਹੈਗਾ ਹੁਣ, ਇਹੀ ਮੌਕਾ ਆਪਣੇ ਕੋਲ।
ਫਿਰ ਉਹਨੂੰ ਅੱਗ ਭੜਕਾ ਵਾਲੇ ਆਪਾਂ ਪਿਆ ਪੂ ਕੇ ਘੁੱਟ ਚਾਹੇ ਕਿਵੇਂ।
ਬਸ ਕੱਲੀ ਕੱਲੀ ਸੀਖ ਲਾਉਣੀ ਹੈ, ਭਾਂਬੜ ਤਾਂ ਆਪੀ ਚੱਲ ਪੈਣਗੇ, ਕੀ ਪਤਾ ਭਾਂਬੜ ਚੋਂ ਕੁਛ ਨਿਕਲਿਆ ਹੋਵੇ।
ਹਾਂ, ਚਾਹੇ ਹੱਥ ਨੇ ਮੇਰੇ ਕੋਲੇ ਜਾਂ ਮੈਂ ਭੜਕਾ ਲੂੰ, ਨਹੀਂ ਤਾਂ ਭੜਕਾ ਹੀ ਦਿੰਦੇ ਆ ਹਨਾ।
ਹਾਂ, ਪੂਰੇ ਕੰਨ ਭਰ ਆਉਂਦਾ ਹੋਊ ਇੱਥੇ, ਉਹ ਇੱਧਰ ਹੀ ਗਿਆ ਹੋਇਆ, ਉਹ ਆਉਂਦੀ ਹੋਊਗਾ ਕਿਤੇ ਮਾੜਾ ਜਿਹਾ ਬਸ।
ਮੈਨੂੰ ਆ ਗਿਆ।
ਉਹ ਕਿਵੇਂ ਹੋ?
ਹੋਰ ਮਾਸਟਰ
ਹੋਰ
ਬੜਾ ਨਾਟਾ
ਜੀ ਠੀਕ ਹੋ?
ਮਾਸਟਰ ਜੀ ਕੀ ਹਾਲ ਆ?
ਲਾਈ ਖੜੇ ਹੋਗੇ।
ਠੀਕ ਹੈ ਭਈਆ, ਬਸ ਇੱਥੇ
ਠੀਕ ਹੈ, ਤੂੰ ਬਸ ਇੱਥੇ ਹੀ ਰਿਹਾ ਕਰ ਘਰ ਦੇ ਆਲੇ ਦੁਆਲੇ, ਚੰਗਾ ਉਰਾਂ ਪਰਾਂ ਨਾ ਜਾਈਂ।
ਫਿਰ ਭਰਜਾਈ ਦੇ ਕੋਲੇ ਕੋਲ ਹੀ ਰਹਿਣਾ ਮੈਂ ਤਾਂ।
ਭਰਜਾਈ ਕਿਹੜਾ ਤੇਰੀ ਭੱਜਣ ਲੱਗ ਰਹੀ ਐ?
ਉਹ ਭਾਈ ਜੀ ਤਾਂ ਨਹੀਂ
ਹੈਂ? ਹੋਰ ਠੀਕ ਹੈ, ਵਧੀਆ ਜਾਵਾਂ ਜੇ ਮਹਾ ਨਜ਼ਾਰੇ ਆ।
ਹੋਰ ਮਾਸਟਰ ਠੀਕ ਠਾਕ ਹੈ? ਵਧੀਆ ਚੱਲਦਾ ਕੰਮ ਕਾਰ? ਉਹ ਅਸੀਂ ਸੁਣਿਆ ਸੀ ਵੀ ਕੰਮ ਜਾਂ ਗਲਤ ਜਿਹਾ ਹੋਈ ਜਾਂਦਾ ਗਾ।
ਕੀ ਗਲਤ ਹੋ ਗਿਆ ਪਤੰਦਰੋ? ਤੁਸੀਂ ਨਾ ਕੰਡੇ ਬੀਜਣੋਂ ਹਟਿਓ, ਹੁਣ ਤਾਂ ਹਟ ਜਾਓ, ਉਮਰ ਹੋ ਗਈ।
ਆਇਆ ਹੀ ਕਿੰਨੇ ਚਿਰ ਤੋਂ ਆ ਤੂੰ, ਤੈਨੂੰ ਹੁਣ ਕੀ ਦੱਸ ਗਏ ਯਾਰ।
ਆਉਣ ਨੂੰ ਜੀ ਨਹੀਂ ਕਰਦਾ ਇੱਧਰ ਪਿੰਡਾਂ 'ਚ, ਉੱਥੇ ਸ਼ਹਿਰ ਨਜ਼ਾਰੇ।
ਬਾਕੀ ਭਾਈ ਤੂੰ ਤੈਨੂੰ ਅਸੀਂ ਦੱਸਣਾ ਸੀਗਾ, ਬਾਕੀ ਆਪ ਹੀ ਸਮਝ ਜਾਏਗਾ ਹੁਣ ਤੂੰ ਗੱਲ ਵੀ ਗਲਤ ਜੇ ਕੰਮ ਹੋਈ ਜਾਂਦੇ ਆ, ਸਾਨੂੰ ਤਾਂ ਐ ਮਾੜੀ ਜੀ ਖਬਰ ਆਈ ਸੀ।
ਕੀ ਦੱਸਣਾ? ਕਿਉਂ, ਕੀ ਹੋ ਗਿਆ? ਕੀ ਕੀਰਨੇ ਪਾਈ ਜਾਂਦੇ ਹੋ ਯਾਰ?
ਕੀ ਮੈਂ ਕੀ ਯਾਰ, ਸਿੱਧੀ ਦੱਸਦਾ ਨਾ, ਮੈਂ ਹੀ ਦੱਸਦਾ ਮੈਂ ਕਿਉਂ ਨਹੀਂ
ਦੱਸ,
ਦੱਸ ਦੇ।
ਦੱਸੀ ਵੀ। ਉਹ ਰੱਖ ਰੱਖਿਆ ਜਵਾਕ ਜਾਂ ਉਹ ਆਪਣਾ ਪੇਪਰ ਪੂਪਰ ਕਰਨਾ ਪੜ੍ਹ ਟਿਊਸ਼ਨ ਤੇ।
ਕਿਹੜਾ ਜਵਾਬ, ਕੀ ਕਹੀ ਜਾਂਦਾ ਇਹ?
ਇਹ ਟਿਊਸ਼ਨ ਵਾਲੇ ਜਵਾਕ ਆਉਂਦੇ ਐ ਆਪਣੇ ਘਰੇ, ਤੇ ਵੀ ਗੱਲ ਉਹ ਗਲਤ ਹੋ ਰਹੀ ਹੈਗੀ, ਅਸੀਂ ਬੋਲ ਰਹੇ ਹਾਂ ਤੈਨੂੰ ਵੀ ਮੰਨ ਕੇ
ਕਿੱਥੇ? ਹਾਂ ਹਾਂ, ਕਿਵੇਂ?
ਮੇਰੀ ਗੱਲ
ਹੁਣ ਮੈਂ ਕਹਿੰਦਾ ਵੀ ਇੱਥੇ ਜਵਾਕ ਜੇ ਲੱਗੇ ਹੋਏ ਟਿਊਸ਼ਨ, ਅਸੀਂ ਲੰਘਦੇ ਟੱਪਦੇ ਦੇਖਦੇ ਆਂ।
ਹਾਂ ਹਾਂ ਹਾਂ।
ਅਸੀਂ ਤਾਂ ਐਂ ਕਹਿੰਦੇ ਵੀ ਮਾਸਟਰ ਨੇ ਕੋਈ ਹੋਰ ਹੀ ਨਾ ਪੜ੍ਹਾਈਆਂ ਪੜ੍ਹਾਈ ਜਾਵੇ, ਤੂੰ ਉੱਥੇ ਫਿਰਦਾ ਰਹੇ, ਬਾਕੀ ਤੈਨੂੰ ਆਪ ਹੀ ਪਤਾ ਲੱਗ ਜੂਗਾ।
ਕਿਉਂ?
ਅਸੀਂ ਤਾਂ ਤੈਨੂੰ ਦੱਸਣਾ ਸੀਗਾ, ਦੱਸਤਾ।
ਅੱਛਾ, ਉਹ ਤਾਂ ਟਿਊਸ਼ਨ ਪੜਾਉਂਦੀ ਆ ਗਈ, ਜਵਾਕ ਪੜ੍ਹ ਕੇ ਵਗ ਜਾਂਦੇ ਆ ਯਾਰ।
ਓਏ ਮੇਰੀ ਗੱਲ ਸੁਣ, ਟਿਊਸ਼ਨ ਤਾਂ ਪੜ੍ਹਾਉਂਦੇ ਸਾਨੂੰ ਵੀ ਪਤਾ ਮੈਡਮ ਦਾ, ਰਾਤ ਨੂੰ ਵੀ ਟਿਊਸ਼ਨ ਤੇ ਆਉਂਦਾ ਉਹ ਜਵਾਕ ਆ।
ਹਾਂ। ਅੱਛਾ ਯਾਰ, ਕੀ ਕਹੀ ਜਾਂਦੇ ਹੋਗੇ ਤੁਸੀਂ?
ਹਾਂ,
ਕਿਹਨੇ ਕਿਵੇਂ ਤੁਸੀਂ ਆਪ ਦੇਖਿਆ ਹੈਗਾ?
ਅਸੀਂ ਖੁਦ ਆਪਣੀਆਂ ਅੱਖਾਂ ਨਾਲ ਦੇਖਿਆ,
ਫੇਰ ਜੇ ਦੇਖਿਆ ਤਾਂ ਫੇਰ ਹੀ ਹੈ,
ਰਾਤ ਨੂੰ?
ਰਾਤ ਨੂੰ ਟਿਊਸ਼ਨ ਤੇ ਆਉਂਦਾ ਮੈਡਮ ਕੋਲ, ਫਿਰ
ਮੈਂ ਦੇਖਿਆ ਤਾਂ ਫੇਰ ਹੀ ਹੈ।
ਹਾਂ ਯਾਰ।
ਤੜਕੇ ਪੰਜ ਵਜੇ ਆ ਜਾਂਦਾ ਤੇ ਅੱਠ ਨੇ ਫੇਰ ਪੰਜ ਛੇ ਵਜੇ ਜਾਂਦਾ ਉਹ, ਰਾਤ ਨੂੰ ਟਿਊਸ਼ਨ ਪੜ੍ਹਾਉਂਦੀ ਆ ਮੈਡਮ।
ਹਾਂ। ਅੱਛਾ ਅੱਛਾ।
ਹਾਂ, ਅਸੀਂ ਤਾਂ ਤੈਨੂੰ ਦੱਸਣਾ ਸੀ, ਦੱਸਤਾ, ਅੱਗੇ ਤੂੰ ਭਾਈ ਆਪ ਆਪ ਹੀ ਪੁੱਛ ਲਈ ਹੁਣ।
ਬਾਕੀ ਤੁਸੀਂ ਮਾਸਟਰ ਹੋਗੇ,
ਨਾ ਮੈਂ ਤਾਂ
ਮਾਸਟਰ ਤੂੰ ਤਾਂ ਆਪ ਹੀ ਸਮਾਰਟ, ਮੇਰੀ ਗੱਲ ਸੁਣ, ਮਾਸਟਰ
ਤੁਹਾਨੂੰ ਪਤਾ ਹੈਗਾ ਵੀ ਰਾਤ ਨੂੰ ਟਿਊਸ਼ਨ ਹੁੰਦੇ ਆ ਕਿ ਦਿਨੇ ਹੁੰਦੇ ਆ।
ਉਹ ਤਾਂ ਪਤਾ ਲੱਗ ਜੂ, ਆਪਾਂ ਗੱਲ ਕਰ ਲਾਂਗੇ।
ਮਾਸਟਰ ਤਾਂ ਆਪ ਹੀ ਸਮਾਰਟ ਹੁੰਦੇ
ਹਾਂ,
ਹਾਂ।
ਹੈ।
ਵੀ ਰਾਤ ਨੂੰ ਟਿਊਸ਼ਨ ਲੱਗਦੇ ਹੁੰਦੇ ਆ ਕਿ ਦਿਨੇ ਲੱਗਦੇ ਹੁੰਦੇ?
ਆਹ ਤਾਂ ਤੁਸੀਂ ਭੈਣ ਦਾ ਹੋਰ ਹੀ ਸੋਚਾਂ ਚ ਪਾਤਾ ਯਾਰ। ਊਂ ਤਾਂ ਯਾਰ ਵਧੀਆ ਸੀ, ਇਹ ਤਾਂ ਮੈਂ ਕਿੰਨੇ ਸਾਲ ਤੋਂ ਜਾਣਦਾ, ਤਾਂ ਹੀ ਵਿਆਹ ਕਰਵਾਇਆ ਸੀ। ਇਹੀ ਜੀ ਤਾਂ ਹੈ ਨਹੀਂ ਮਾਸਟਰ ਨਹੀਂ ਤੁਹਾਡੀ।
ਮੇਰੀ ਗੱਲ ਸੁਣ, ਭੁਲੇਖਾ ਨੀ ਸਾਨੂੰ ਪੈਂਦਾ,
ਹੈਂ, ਭੁਲੇਖਾ ਨਾ ਪੈ ਗਿਆ ਹੋਵੇ।
ਭੁਲੇਖਾ ਨਹੀਂ, ਟਿਊਸ਼ਨ ਤਾਂ ਰਾਤ ਨੂੰ
ਅਸੀਂ ਆਪਣੀਆਂ ਅੱਖਾਂ ਨਾਲ ਦੇਖਿਆ।
ਅੱਛਾ, ਅੱਖਾਂ ਵੀ ਤਾਂ ਫਟ ਆ ਜਾਂਦੀਆਂ ਨੇ ਯਾਰ।
ਚੱਲਦਾ, ਮੈਂ ਟਿਊਸ਼ਨ ਤਾਂ ਰਾਤ ਨੂੰ ਚੱਲਦਾ ਗਾ।
ਚੱਲ ਮੈਂ ਕਰਦਾ ਪਤਾ, ਕੋਈ ਗੱਲ ਨਹੀਂ।
ਸਾਨੂੰ ਇਸ ਤੜਕੇ ਮੈਂ ਸਦਿਆਂ ਸੁਦੂਹੇ ਹੀ ਨਾ ਬਾਗ ਜੇ ਤਾਂ ਤੈਨੂੰ ਹੁਣ ਦੱਸਿਆ, ਫੇਰ ਨਹੀਂ ਸੀ ਅੱਜ ਤੇਰੇ ਕੋਲ
ਕੋਈ ਨੀ ਕੋਈ ਨੀ। ਨਾ ਨਾ, ਰਹੂੰਗਾ ਮੈਂ ਦੋ ਦਿਨ। ਹੁਣ ਤਾਂ ਛੁੱਟੀਆਂ ਹੀ ਲੈ ਕੇ ਆਇਆ ਨਾ, ਫਿਰ ਮੈਥੋਂ ਮਹੀਨਾ ਡੇਢ ਮਹੀਨਾ ਕਿੱਥੇ ਮੁੜਿਆ ਜਾਂਦਾ ਯਾਰ।
ਮੈਂ ਅੱਜ ਤੇਰੇ ਕੋਲ ਗੱਲ ਹੀ ਨਹੀਂ ਛੇੜਦੇ, ਫਿਰ ਅਸੀਂ ਸਵੇਰੇ ਗੱਲ
ਹੈਂ,
ਠੀਕ,
ਕਰਦੇ।
ਕੋਈ ਨੀ ਕੋਈ ਨੀ, ਆਪਾਂ ਕਰਦੇ ਆਂ, ਕੋਈ ਗੱਲ ਨੀ। ਆ ਜਾਓ ਘਰੇ ਬਹਿਣ।
ਕੋਈ ਨੀ।
ਆ ਜਾ।
ਮੇਰੀ ਗੱਲ ਸੁਣ, ਅੱਗ ਤਾਂ ਲੈਤੀ ਲਾ, ਠੀਕ ਹੈ, ਹੁਣ ਆਪਾਂ ਦੇਖ ਤਮਾਸ਼ਾ, ਮਾਸਟਰ ਹੁੰਦੇ ਤਾਂ ਕਲਾਮੀ ਹੈ,
ਹੂੰ। ਹਾਂ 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 ਹਾਂ, ਵਿੱਚ ਗਲਨ ਵੀ ਹੁੰਦਾ, ਵਿੱਚ ਸ਼ਹਿਰ ਵੀ ਹੁੰਦਾ।
ਇਹ ਇਹ ਬਿੜਕ ਲਊਗਾ ਪੂਰੀ, ਕੀ ਪਤਾ ਭਾਂਬੜ ਚੋਂ ਕੁਛ ਮਿਲ ਹੀ ਜਾਵੇ।
ਹੂੰ। ਇਹ ਤਾਂ ਹੁਸ਼ਿਆਰ ਵਾਲਾ ਹੈਗਾ ਮੈਂ।
ਹੁਸ਼ਿਆਰ ਤਾਂ ਹੈਗਾ, ਜਾਊਗਾ ਤਾਂ ਹੈਗਾ, ਕੀ ਪਤਾ ਜਵਾਕ ਟਿਊਸ਼ਨ ਵਾਲੇ ਹਟ ਜਾਣ, ਆਪਣਾ ਕੰਮ ਬਣ ਜੇ।
ਹਾਂ,
ਐਂ ਰੱਖ ਸਕੀਮ।
ਆਈਂ ਲੋਟ ਆਊਗੀ ਫਿਰ।
ਹਾਂ।